ਰਹਿਣ ਵਾਲੇ ਕਿੱਥੋਂ ਦੇ ਸੀ ਤੇ ਕਿਸ ਤਰ੍ਹਾਂ ਆਏ ਫਿਰ ਇੱਧਰ ਤੇ ਕੀ ਕੀ ਹੋਇਆ ਉੱਥੇ ਉਹ ਸਾਰੀ?
ਆ Molewal ਦੇ ਸੀ ਪਹਿਲਾਂ ਸਾਡਾ Molewal ਤੇ ਜ਼ਿਲ੍ਹਾ Jalandhar, ਤੇ ਤਹਿਸੀਲ ਨਕੋਦਰ, ਥਾਣਾ shahkot.
Molewal? Molewal. ਅੱਛਾ, ਜ਼ਿਲ੍ਹਾ Jalandhar ਸੀ। ਤਹਿਸੀਲ ਨਕੋਦਰ, Shahkot, Shahkot, ਠੀਕ ਹੈ।
ਹਾਂਜੀ,
ਤੇ ਫਿਰ ਕਿੰਨੀ ਕੁ ਉਮਰ ਸੀ ਤੁਹਾਡੀ ਜਦੋਂ Pakistan ਬਣਿਆ?
ਗਿਆਰਾਂ ਕੁ ਸਾਲ, ਦਸਾਂ ਗਿਆਰਾਂ ਸਾਲਾਂ ਦੀ ਸੀ।
ਅੱਛਾ, ਦਸ ਗਿਆਰਾਂ ਸਾਲ ਦੇ ਸੀ। ਪੜ੍ਹਦੇ ਸੀ ਜਾਂ ਘਰ ਹੀ ਰਹਿੰਦੇ ਸੀ?
ਨਹੀਂ, ਉਦੋਂ ਮੁੰਡੇ ਪੜ੍ਹਨ ਜਾਂਦੇ ਸੀ, ਕੁੜੀਆਂ ਕੜੀਆਂ ਨਹੀਂ ਸੀ ਜਾਂਦੀਆਂ।
ਅੱਛਾ, ਕੁੜੀਆਂ ਨਹੀਂ ਸੀ ਜਾਂਦੀਆਂ। ਠੀਕ ਹੋ ਗਿਆ। ਤੇ ਆਪਣੀ ਅ, ਜ਼ਾਤ ਕਿਹੜੀ ਆ, ਮਤਲਬ ਜੱਟ ਹੋ ਜਾਂ?
ਅਰਾਈਂ ਆ।
ਅੱਛਾ, ਅਰਾਈਂ ਹੋ, ਠੀਕ ਹੈ। ਫਿਰ ਕਿਸ ਤਰ੍ਹਾਂ ਤੁਹਾਡਾ ਸਫ਼ਰ ਇੱਧਰ ਮਤਲਬ ਸ਼ੁਰੂ ਹੋਇਆ Pakistan ਵੱਲ ਨੂੰ? ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਵੰਡ ਪੈ ਚੱਲੀ ਆ ਜਾਂ ਅਸੀਂ ਆਉਣਾ ਜਾਂ ਉੱਥੇ ਰਹੀਏ ਜਾਂ ਕੀ ਹੋਇਆ?
ਜਿਹੜਾ ਸੀ ਨਾ ਸਾਡਾ ਅਸਲਮ ਅਸਲਮ ਉਹ ਕਿਸੇ ਨੇ ਸ਼ਰਤ ਲਾ ਲਈ ਸੀ।
ਅੱਛਾ।
Shahkot ਦਾ ਸੀ ਉਹ। ਕਿਸੇ ਨੇ ਸ਼ਰਤ ਲਾ ਲਈ ਵੀ ਇਹ ਉਹ Pakistan ਬਣਨਾ ਸੀਗਾ, ਤੇ ਉਹਨਾਂ ਨੇ ਸ਼ਰਤ ਲਾ ਲਈ ਵੀ ਉਹਦਾ ਸਿਰ ਲਾਹ ਕੇ ਲਿਆਵੋ ਸਿੱਖਾਂ ਨੇ।
Shahkot ਦੇ ਸੀ। ਜੀ ਜੀ। ਅੱਛਾ। ਅੱਛਾ, ਠੀਕ ਆ।
ਤੇ ਉਹ ਵਿਚਾਰਾ Shahkot ਰਹਿੰਦਾ ਤੇ ਸੀਗਾ ਮੀਆਂਵਾਲ ਦਾ।
ਅੱਛਾ, ਮੀਆਂਵਾਲ ਦਾ।
ਹਾਂ ਜੀ, ਮੀਆਂਵਾਲ ਦਾ ਸੀ ਤੇ ਰਹਿੰਦਾ ਸੀ ਥਾਣਾ Shahkot, ਥਾਣੇ 'ਚ ਰਹਿੰਦਾ ਸੀ।
ਅੱਛਾ ਅੱਛਾ।
ਤੇ ਸਿੱਖਾਂ ਨੇ ਸ਼ਰਤ ਲਾ ਲਈ ਵੀ ਉਹਦਾ ਸਿਰ ਲਾਹ ਕੇ ਲਿਆਵੋ, ਇੰਨਾ ਇਨਾਮ ਤੁਹਾਨੂੰ ਦੇਵਾਂਗੇ।
ਅੱਛਾ ਜੀ। ਠੀਕ ਹੈ।
ਤੇ ਉਹ ਦਿਨ ਸਾਨੂੰ ਪਹਿਲੀ ਰਾਤ ਅਸੀਂ ਮੀਆਂ ਰਹੇ ਹਾਂ, ਦੂਈ ਅਸੀਂ ਢੇਰੀ ਰਹੇ ਹਾਂ, ਸਲੈਚੀ ਰਹੇ ਹਾਂ, ਤੀਜੀ ਅਸੀਂ ਢੇਰੀ ਰਹੇ ਹਾਂ।
ਜੀ ਜੀ। ਜੀ, ਹਾਂਜੀ। ਅੱਛਾ ਜੀ।
ਉੱਥੇ ਮੇਰੀ ਬੇਟੀ ਮੰਗੀ ਸੀ ਉੱਥੇ।
ਅੱਛਾ ਅੱਛਾ ਜੀ।
ਤੇ ਏਦਾਂ ਆਟੇ ਗੁੰਨੇ ਆ, ਬੱਕਰਾ ਕੁਰਬਾਨੀ ਦਾ ਹਲਾਲ ਕੀਤਾ, ਤੇ ਉਹ ਸਿੱਖ ਆ ਗਿਆ।
ਅੱਛਾ ਜੀ। ਜੀ ਜੀ।
ਸਿੱਖ ਆ ਗਿਆ, ਉਹ ਵਿਚਾਰਾ ਘੋੜੇ ਤੇ ਬਣ ਤਣ ਕੇ ਬਾਹਰ ਨਿਕਲਿਆ, ਬਸ ਉਹਨੇ ਮਾਰੀ ਤਲਵਾਰ ਤੇ ਸਿਰ ਫੜ ਕੇ ਹੋ ਗਿਆ।
ਜੀ ਜੀ। ਅੱਛਾ, ਉਹ ਅਸਲਮ ਕੌਣ ਸੀਗੇ?
ਅਸਲਮ ਮੈਂਬਰ ਸੀ।
ਉਹ ਰਾਈਆਂ ਸੀ।
ਮੈਂਬਰ ਸੀ।
ਹਾਂ, Shahkot ਦਾ ਮੈਂਬਰ ਸੀ ਉਹ, ਤੇ ਰਹਿੰਦਾ ਸੀ ਮੀਆਂਵਾਲ, ਘਰ ਉਹਦਾ ਮੀਆਂਵਾਲ ਤੇ ਰਹਿੰਦਾ Shahkot.
ਅੱਛਾ ਅੱਛਾ। ਅੱਛਾ ਅੱਛਾ, ਠੀਕ ਠੀਕ ਹੈ। ਨਹੀਂ, ਆਪਣੇ ਨਾਲ ਕੋਈ ਉਹਨਾਂ ਦਾ ਤਅੱਲਕ ਸੀਗਾ ਜਾਂ ਨਹੀਂ?
ਉਹ ਮੈਂਬਰ ਸੀ ਨਾ ਸਾਰਿਆਂ ਦਾ, ਸਾਰਿਆਂ ਦਾ, ਸਾਰਿਆਂ ਦਾ ਮੈਂਬਰ ਸੀ।
ਅੱਛਾ ਅੱਛਾ, ਸਾਰਿਆਂ ਦਾ, ਸਾਰੇ ਏਰੀਏ ਦਾ ਮੈਂਬਰ ਸੀਗਾ। ਠੀਕ ਹੈ।
ਫਿਰ ਉੱਥੋਂ ਉਹਨਾਂ ਨੇ ਐਲਾਨ ਕਰਤਾ ਵੀ ਪੰਜਾਂ ਮਿੰਟਾਂ ਦੇ ਅੰਦਰ ਨਾ ਨਿਕਲ ਜਾਓ।
ਖਾਲੀ ਕਰ ਦੋ ਇਹ।
ਉਹ ਜਿਹੜਾ ਤਾਂ ਘੋੜਾ ਭੱਜ ਗਿਆ, ਧੜ ਭੁੰਜੇ ਡਿੱਗ ਪਿਆ, ਅਗਲਾ ਸਿਰ ਲੈ ਕੇ ਚਲਾ ਗਿਆ।
ਜੀ। ਅੱਛਾ ਅੱਛਾ।
ਉਹਨੇ ਇਨਾਮ ਲੈਣਾ ਸੀ ਸਿੱਖਾਂ ਕੋਲੋਂ।
ਜੀ ਜੀ।
ਉੱਥੋਂ ਕਹਿਣ ਲੱਗੇ ਵੀ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਨਿਕਲ ਜਾਣੀ, ਗੋਲੀ ਮਾਰ ਕੇ ਮਾਰ ਦਿਆਂਗੇ।
ਅੱਛਾ ਜੀ।
ਉੱਥੋਂ ਮੇਰਾ ਭਰਾ ਗਾਂਹ ਨੰਗਲੀ ਮੰਗਿਆ ਸੀ ਵੱਡਾ, ਹੁਣ ਤਾਂ ਫੌਤ ਹੋ ਗਿਆ।
ਹੂੰ ਹੂੰ। ਜੀ ਜੀ।
ਉਹ ਮੰਗਿਆ ਸੀ, ਉੱਥੇ ਗਏ ਤਾਂ ਉਹ ਕਹਿੰਦੇ ਸਾਡੇ ਤੋਂ ਕੋਈ ਵਾਸਤਾ ਹੀ ਨਹੀਂ।
ਹੂੰ ਹੂੰ।
ਉਹਨਾਂ ਦੇ ਘਰ ਰਾਤ ਰਹੇ, ਸਵੇਰ ਨੂੰ ਆਟਾ ਹੈ ਨਾ ਖਰਾਸ ਜੋੜਿਆ, ਬੋਤੀ ਜੋੜੀ, ਖਰਾਸ ਜੋੜਿਆ, ਪੀਣ ਲੱਗੇ।
ਜੀ ਜੀ।
ਤੇ ਉੱਥੇ ਉਹਨਾਂ ਨੇ ਐਲਾਨ ਕਰਤਾ ਵੀ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਨਿਕਲ ਜਾਓ, ਸਾਰੇ ਨਾਲ ਮਾਰ ਦਿਆਂਗੇ।
ਖਾਲੀ ਕਰ ਦੋ ਇਹ। ਅੱਛਾ ਜੀ।
ਉੱਥੇ ਭੱਜ ਤੁਰੇ। ਫੇਰ ਆ ਗਏ ਅਸੀਂ ਕੈਂਪ ਦੇ ਵਿੱਚ ਨਕੋਦਰ।
ਅੱਛਾ, ਕੈਂਪ ਕਿਹੜੀ ਜਗ੍ਹਾ ਸੀ? ਅੱਛਾ, ਨਕੋਦਰ ਆ ਗਏ।
ਨਕੋਦਰ ਨਕੋਦਰ ਵਿੱਚ ਤਿੰਨ ਮਹੀਨੇ ਰਹੇ।
ਅੱਛਾ, ਤਿੰਨ ਮਹੀਨੇ ਕੈਂਪ 'ਚ ਹੀ ਰਹੇ ਤੁਸੀਂ।
ਕੈਂਪ 'ਚ ਫਿਰ ਤਿੰਨ ਮਹੀਨੇ ਕੱਟੇ ਅਸੀਂ, ਨਾ ਕੁਛ ਉੱਥੇ ਖਾਣ ਨੂੰ, ਨਾ ਪੀਣ ਨੂੰ, ਨਾ ਲੈਣਾ, ਨਾ ਦੇਣਾ, ਨਾ ਆਹ ਟਾਹਲੀਆਂ ਦੇ ਪੱਤੇ ਤੋੜ ਤੋੜ ਚੱਬਣੇ ਤੇ ਪਾਣੀ ਘੁੱਟ ਪੀਣਾ।
ਹੂੰ ਹੂੰ ਹੂੰ। ਓਹੋ। ਹੂੰ।
ਜੇ ਕਿਸੇ ਕੋਲ ਜਵਾਰ ਵਾ ਤੇ ਜਵਾਰ ਲੈ ਕੇ ਤੇ ਕਿਸੇ ਦੀ ਚੱਕੀ ਹੋਣੀ ਕੰਪ ਵਾਲਿਆਂ ਦੀ, ਉਹ ਜਵਾਰ ਗੁਜ਼ਾਰਾ ਆਪਦਾ ਜਿੱਦਾਂ ਹੋਇਆ ਔਖਾ ਸੌਖਾ ਕਰ।
ਹੂੰ। ਉੱਥੇ ਪੀਹ ਕੇ ਤੇ ਗੁਜ਼ਾਰਾ ਕਰਨਾ ਆਪਣਾ। ਜੀ ਜੀ।
ਜੇ ਕੋਈ ਫੌਤ ਹੋ ਗਿਆ, ਏਦਾਂ ਬੈਠਾ ਹੀ ਫੌਤ ਹੋ ਗਿਆ, ਉਹ ਏਦਾਂ ਹੀ ਮੂਧਾ ਪਿਆ ਤੇ ਨਾ ਕੋਈ ਲੀੜਾ, ਨਾ ਕੱਪੜਾ, ਨਾ ਰਹਿਣਾ, ਉੱਦਾਂ ਹੀ ਅਗਲਿਆਂ ਨੇ ਛੱਡ ਕੇ ਤਾਂ ਉੱਥੇ ਹੋ ਜਾਣਾ।
ਹੂੰ। ਉਵੇਂ ਉਹਨਾਂ ਨੂੰ ਮਤਲਬ ਦਫਨਾ ਦੇਣਾ। ਹੂੰ।
ਉੱਥੇ ਮੇਰੀ ਦਾਦੀ ਜਿਹੜੀ ਸੀ, ਦਾਦੀ ਮੇਰੀ ਉੱਥੇ ਫੌਤ ਹੋਈ ਹੈ।
ਓਹੋ।
ਦਾਦੀ ਮੇਰੀ, ਨਾ ਸਾਡੇ ਕੋਲ ਮੰਜਾ, ਨਾ ਸਾਡੇ ਕੋਲ ਕਹੀ, ਨਾ ਸਾਡੇ ਕੋਲ ਕੱਪੜਾ ਉੱਤੇ ਪਾਉਣ ਨੂੰ।
ਹੂੰ।
ਕਿਸੇ ਕੋਲ ਕੱਪੜਾ ਲਿਆ, ਕਿਸੇ ਕੋਲ ਮੰਜਾ ਲਿਆ, ਤਾਂ ਉਂਝ ਦੱਬਣ ਗਏ।
ਹੂੰ।
ਜਦੋਂ ਕਬਰ ਕੱਢਣ ਲੱਗੇ ਤੇ ਸੀਮ ਦਾ ਪਾਣੀ, ਉਹ ਪਾਣੀ ਆਈ ਜਾਵੇ, ਉਹ ਉੱਚੀ ਜਿਹੀ ਟਿੱਬੀ ਜਿਹੀ ਤੇ ਕਬਰ ਕੱਢ ਕੇ ਤੇ ਦਾਦੀ ਮੇਰੀ ਦਫਨਾ ਤੇ ਦਫਨਾ ਕੇ ਤਾਂ ਅੱਲਾ ਅੱਲਾ ਖੈਰ ਸੱਲਾ।
ਜੀ ਜੀ। ਹੂੰ।
ਉੱਥੋਂ ਫੇਰ ਚੱਲੇ, ਫੇਰ ਆ ਗਏ ਸ਼ਾਹਦਰੇ।
ਅੱਛਾ।
ਸ਼ਾਹਦਰੇ ਆ ਗਏ ਤਾਂ ਉੱਥੇ ਫਿਰ ਰਹੇ ਅਸੀਂ। ਅੱਗੋਂ ਮੇਰੇ ਚਾਚਾ ਤੇ ਤਾਏ ਹੋਣੀ, ਇਹ ਤਿੰਨ ਦਿਨ ਅੱਗੋਂ ਦੇ ਆਏ ਸੀ।
ਜੀ ਜੀ। ਇਹ ਸ਼ਾਹਦਰਾ ਜਿਹੜਾ ਲਾਹੌਰ ਹੈ ਜਾਂ ਉਹ ਉੱਥੇ ਸ਼ਾਹਦਰਾ ਸੀ?
ਉਹ ਇੱਧਰ ਵਾ।
ਅੱਛਾ, ਲਾਹੌਰ ਦੇ ਲਾਗੇ ਹੈ ਨਾ ਸ਼ਾਹਦਰਾ, ਜਿਹਨੂੰ ਸ਼ਾਹਦਰਾ ਕਹਿੰਦੇ ਆ ਅੱਜ ਕੱਲ੍ਹ।
ਆਹ ਲਾਹੌਰ ਦੇ ਲਾਗੇ ਆ ਸ਼ਾਹਦਰਾ, ਆਹ ਤਾਂ ਲਾਹੌਰ ਦੇ ਲਾਗੇ।
ਜੀ ਜੀ।
ਜਦੋਂ ਫਿਰ ਉੱਥੋਂ ਗੱਡੀ ਜੇ ਇੱਧਰ ਸਿੱਖਾਂ ਦੀ ਸਹੀ ਸਲਾਮਤ ਜਾਂਦੀ ਸੀ ਨਾ, ਤੇ ਉੱਧਰ ਮੁਸਲਮਾਨਾਂ ਦੀ ਵੀ ਸਹੀ ਸਲਾਮਤ ਹੁੰਦੀ ਸੀ।
ਜੀ ਜੀ। ਸਹੀ ਆਉਂਦੀ ਸੀ। ਹਾਂਜੀ।
ਜੇ ਇੱਧਰ ਵੱਢ ਟੁੱਕ ਕੇ ਘੱਲਦੇ ਸੀ ਤਾਂ ਉਹ ਪਹਿਲੋਂ ਵੱਢ ਟੁੱਕ ਕੇ ਘੱਲਦੇ ਸੀ।
ਉੱਧਰੋਂ ਵੀ ਉਵੇਂ ਹੁੰਦੀ। ਹੂੰ।
ਉਹ ਇੱਕ ਗੱਡੀ ਉੱਥੇ ਖੜ੍ਹੀ, ਸਾਡੀ ਇੱਥੇ ਖੜ੍ਹੀ, ਤੇ ਸਿੱਖਾਂ ਦੀ ਸਹੀ ਸਲਾਮਤ ਇੱਧਰੋਂ ਗਈ ਤੇ ਫਿਰ ਉਹ ਮੇਰੇ ਤਾਏ ਕੇ ਤੇ ਚਾਚੇ ਹੱਕਾ ਘਰ ਸੀ ਦੋ, ਉਹ ਤਿੰਨ ਦਿਨ ਅੱਗੋਂ ਦੇ ਆਏ ਸੀ।
ਜੀ ਜੀ। ਜੀ ਜੀ। ਅੱਛਾ।
ਉਹ ਅੱਗੋਂ ਦੇ ਆਏ ਸੀ ਤੇ ਉਹ ਫਿਰ ਭਾਲਦੇ ਫਿਰਦੇ ਸੀ ਜੋ ਗੱਡੀ ਸਾਡੀ ਆ ਖੜ੍ਹੀ ਹੋਈ ਆ।
ਅੱਛਾ ਜੀ।
ਤੇ ਉਸ ਵਿੱਚ ਵੜਨਾ, ਉਹ 'ਚ ਵੜਨਾ, ਉਹ 'ਚ ਵੜਨਾ, ਚਾਚਾ ਭਤੀਜਾ ਦੋਵੇਂ ਭਾਲਦੇ ਫਿਰਦੇ ਸੀ।
ਹਾਂਜੀ ਹਾਂਜੀ। ਠੀਕ ਹੈ।
ਫਿਰ ਜਦੋਂ ਅਸੀਂ ਲੱਭੇ ਤਾਂ ਉਹਨਾਂ ਨੇ ਆਉਣਾ ਸੀਗਾ ਇੱਥੇ ਇੱਕ ਮੈਨੂੰ ਕਿੱਥੇ ਕਸੋਵਾਲ।
ਅੱਛਾ, ਇਹ ਜੀਟੀ ਰੋਡ ਤੇ ਜਿਹੜਾ ਸਾਹੀਵਾਲ ਤੋਂ ਅੱਗੇ ਚੀਚਾ
ਹਾਂ ਕਸ ਹਾਂ
ਸਾਹੀਵਾਲ ਵਿੱਚ
ਵਤਨੀ ਤੇ ਕਸੋਵਾਲ।
ਹਾਂ ਕਸੋਵਾਲ, ਉੱਥੇ ਮੇਰੇ ਚਾਚੇ ਦੀ ਦਾਦੇ ਦੀ ਭਤੀਜੀ ਰਹਿੰਦੀ ਸੀ, ਉਹ ਕਿਤੇ ਇੱਧਰ ਆਏ ਸੀ।
ਅੱਛਾ, ਠੀਕ। ਅੱਛਾ, ਉਹ ਪਹਿਲੇ ਮਤਲਬ ਆਉਣ ਜਾਣ ਹੈ ਸੀ ਤੁਹਾਡਾ ਇੱਧਰ?
ਉਹ ਸਾਡੇ ਮੇਰੇ
ਪਹਿਲਾਂ ਹੈ ਸੀ।
ਜੀ ਜੀ, ਠੀਕ।
ਦਾਦੇ ਦੀ ਭਤੀਜੀ ਸੀ ਨਾ।
ਸਹੀ ਹੈ, ਸਹੀ ਹੈ।
ਪਿਓ ਉਹਨਾਂ ਦਾ ਫੌਤ ਹੋ ਗਿਆ, ਮਾਂ ਫੌਤ ਹੋ ਗਈ, ਤਾਂ ਪਿਓ ਹੀ ਸੀਗਾ ਇਕੱਲਾ, ਤੇ ਉਹ ਦੋਵੇਂ ਭੈਣ ਭਰਾ ਹੀ ਸੀਗੇ, ਮੇਰੀ ਫੁੱਫੀ ਤਾਂ ਚਾਚਾ।
ਜੀ ਜੀ। ਠੀਕ ਹੈ। ਜੀ ਜੀ।
ਤੇ ਉਹ ਅਸੀਂ ਉਹਨਾਂ ਨਾਲ ਉੱਥੇ ਰਹੇ ਸੀ ਅਠਾਰਾਂ ਦਿਨ।
ਹਾਂਜੀ।
ਅਠਾਰਾਂ ਦਿਨ ਰਹੇ, ਮੇਰੇ ਮੀਆਂ ਵੀ, ਤਾਇਆ ਵੀ, ਚਾਚਾ ਵੀ, ਉਹ ਤਾਂ ਇੱਧਰ ਆ ਗਏ।
ਜੀ ਜੀ।
ਵੀ ਦੇਖਦੇ ਹਾਂ ਤੇ ਸਾਡੇ ਪਿੰਡ ਦੇ ਮਹਿਰਾਂ ਦਾ ਘਰ ਆ ਜਿਹੜਾ ਵਾ ਸੜਕੋਂ ਪਾਰ, ਇਹ ਸਿੱਖਾਂ ਦਾ ਸੀ ਸਵਾ ਵਾਰ ਇੱਕ ਕਰਦਾ ਤੇ ਕੋਠੇ ਛੱਤ ਦੇ ਛੱਪੜੇ ਦੇ ਤੇ ਮਾਰੇ ਇੱਟਾਂ ਇੱਟਾਂ ਪਈਆਂ ਸੀ, ਇੱਟਾਂ ਇੱਟਾਂ।
ਹਾਂਜੀ। ਹਾਂਜੀ। ਹੂੰ। ਅੱਛਾ, ਇਹ ਉਦੋਂ ਬਣ ਰਿਹਾ ਸੀਗਾ ਇਹ?
ਹਾਂ ਹਾਂ ਜੀ।
ਇਹ ਬਣ ਰਿਹਾ ਸੀ ਉਦੋਂ, ਹਾਂ ਵੀ ਇਹ ਪਹਿਲਾਂ
ਹਾਂ,
ਜੀ, ਠੀਕ ਹੈ।
ਪੱਕਾ ਸੀ।
ਤੇ ਉਹ ਸਿੱਖ ਛੱਡ ਕੇ ਚਲੇ ਗਏ ਨਾ ਵਿੱਚ ਹੀ।
ਇਹ ਜਿਹੜੀ ਹਵੇਲੀ ਆਪਾਂ ਵੇਖ ਕੇ ਆਏ ਹਾਂ?
ਹਾਂ, ਵੇਖਿਆ।
ਆਹ
ਹਾਂ ਇਹ ਬਣ ਸੀ।
ਅੱਛਾ ਅੱਛਾ।
ਜਿਹੜਾ ਸਾਰਾ ਇੱਕ ਘਰ ਦਾ ਸੀ, ਜਿਹੜਾ
ਇੱਕੋ
ਹੁਣ ਤਾਂ ਢਾਹ
ਉਹ ਘਰ
ਸੀ ਹਵੇਲੀ,
ਗਈ,
ਆ ਖੜਾ ਕੋਠਾ।
ਨੰਬਰਦਾਰ ਉਹਨਾਂ ਦੀ।
ਪੁਰਾਣੀ ਦੀਵਾਰ ਖੜੀ ਇੱਕ ਬਾਕੀ ਹੁਣ।
ਜੀ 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 ਬਿਲਕੁਲ।
ਇਹ ਮੇਰੇ ਮੀਆਂ ਹੋਣੀ ਆਏ ਤੇ ਤਿੰਨੇ ਭਰਾ
ਮੈਂ ਵਿਖਾ ਕੇ।
ਅੱਛਾ।
ਤਿੰਨੇ ਆਏ, ਤੇ ਸਾਡੇ ਪਿੰਡ ਲੰਬੜਦਾਰ ਸੀਗਾ ਆ ਇੱਕ ਤਾਂ ਮੈਨੂੰ ਹੁਣ ਨਾਂ ਭੁੱਲ ਜਾਂਦੇ ਆ, ਨਹੀਂ ਗਾ ਕੀ ਆ?
ਜੀ ਜੀ।
ਗੁਲਾਮ
ਹੈਂ?
ਗੜੇ ਸ਼ਹਿਰ ਦੇ ਗੜੇ ਗੜੇ
ਗੜਾ ਸ਼ਹਿਰ 'ਚ।
ਗੜਾ ਸ਼ਹਿਰ,
ਗੁਲਾਮ ਨਬੀ
ਅੱਛਾ, ਗੜੇ ਸ਼ਹਿਰ ਦੇ।
ਗੜੇ ਸ਼ਹਿਰ।
ਸੀ, ਗੁਲਾਮ ਨਬੀ ਸੀ ਪਟਵਾਰੀ,
ਗੁਲਾਮ ਨਬੀ, ਗੁਲਾਮ ਨਬੀ ਨੰਬਰਦਾਰ
ਉਹ ਸਾਡੇ ਪਿੰਡ ਦਾ ਗੁਲਾਮ ਨਬੀ ਸੀ
ਪਟਵਾਰੀ ਸੀ,
ਨੰਬਰਦਾਰ
ਅੱਛਾ, ਉਹ ਇੱਥੋਂ ਦਾ ਨੰਬਰਦਾਰ ਸੀ।
ਲੰਬੜਦਾਰ, ਉਹ ਸਾਡੇ ਪਿੰਡ ਦਾ ਉੱਥੇ ਸੀ
ਠੀਕ।
ਉੱਥੋਂ molewal ਦਾ ਸੀ ਨੰਬਰ।
ਤੇ ਇੱਧਰ ਆ ਕੇ ਲੰਬੜਦਾਰ,
ਪਟਵਾਰੀ ਸੀ, ਪਟਵਾਰੀ ਸੀ ਉਸ
ਪਟਵਾਰੀ, ਪਟਵਾਰੀ।
ਠੀਕ।
Molewal
ਉੱਧਰ ਲੰਬੜਦਾਰ ਸੀ ਨਾ, ਤੇ ਉਹ ਉੱਥੇ ਆ ਗਿਆ।
ਜੀ ਜੀ। ਅੱਛਾ।
ਉੱਥੇ ਆ ਗਿਆ ਤੇ ਜਦੋਂ ਮੇਰੇ ਬੀਏ ਹੋਣੀ ਉਹਦੇ ਕੋਲ ਗਏ, ਉਹ ਗਲੀਆਂ ਵੀ ਭੀੜੀਆਂ ਭੀੜੀਆਂ, ਤੇ ਉਹ ਬਿਮਾਰ ਹੋ ਗਿਆ, ਉਹ ਫੌਤ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਹੂੰ।
ਮੇਰੇ ਮੀਆਂ ਨੂੰ ਕਹਿਣ ਲੱਗੇ ਵੀ ਅਸੀਂ ਇਹਨਾਂ ਕੋਲ ਰਵਾਂਗੇ। ਉਹ ਜਦ ਫੌਤ ਹੋ ਗਿਆ ਤੇ ਮੁੜ ਕੇ ਇੱਥੇ ਹੀ ਆ ਗਏ।
ਹਾਂਜੀ। ਸਹੀ।
ਇੱਥੇ ਆ ਗਏ ਤੇ ਇੱਥੇ ਮਹਿਰਾਂ ਦਾ ਘਰ ਜਿਹੜਾ ਸੀ ਸਾਰਾ ਸਿੱਖਾਂ ਨੇ ਸਾਂਭਿਆ ਉਹ।
ਅੱਛਾ, ਇਹ ਜਿਹੜਾ ਸਾਰਾ। ਠੀਕ ਹੈ।
ਹਾਂ, ਉਹ ਸਾਰਾ ਉਹ ਹੁਣ ਮੁਲਤਾਨ ਚਲੇ ਚਲੇ ਗਏ। ਦੋ ਭਰਾ ਸੀ, ਇੱਕ ਗੁਲਾਮ ਜਨਾਨੀ ਤੇ ਅਬਦੁਲ ਹੱਕ।
ਜੀ ਜੀ। ਇਹ ਤਾਂ ਕਹਿੰਦੇ ਨਾ ਉਦੋਂ ਨਵੀਂ ਨਵੀਂ ਬਣੀ ਸੀ ਇਮਾਰਤ
ਹੈਂ,
ਹਾਂ, ਬਣਦੀ ਪਈ ਸੀ।
ਇਹ।
ਉਹਦਾ ਨਵੇਂ ਨਵੇਂ ਸਾਦੇ ਸੀ ਸਿੱਖ, ਇੱਟਾਂ ਇੱਟਾਂ ਚਾ ਇੱਧਰ ਵੀ ਇੱਟਾਂ ਪਈਆਂ, ਇੱਧਰ ਵੀ ਇੱਟਾਂ ਪਈਆਂ, ਚਾਰ ਚੁਫੇਰੇ ਇੱਟਾਂ ਹੀ ਇੱਟਾਂ।
ਹਾਂਜੀ, ਸਹੀ ਹੈ। ਬਾਕੀ ਸਾਰੇ ਤੇ ਘਰ ਪੁਰਾਣੇ ਹੋਣੇ, ਕੱਚੇ
ਹੈਂ,
ਬਾਕੀ ਕੱਚੇ ਥੋੜੇ ਸੀ।
ਹੋਣੇ?
ਹਾਂਜੀ ਹਾਂਜੀ।
ਕੱਚੇ ਘਰ ਹੋਣੇ ਬਾਕੀ ਪੁਰਾਣੇ। ਹਾਂਜੀ।
ਇੱਟਾਂ ਘਰ ਸੀ ਸਿੱਖਾਂ ਦਾ, ਖੂਹੀ ਲੱਗੀ ਹੋਈ ਸੀ।
ਸਹੀ ਹੈ। ਜੀ ਜੀ।
ਉਹ ਜਾਣ ਲੱਗੇ, ਖੂਹੀ ਦੇ ਵਿੱਚ ਤੇਜ਼ਾਬ ਸਿੱਟ ਗਏ।
ਅੱਛਾ।
ਤੇਜ਼ਾਬ ਸਿੱਟ ਗਏ ਤੇ ਖੈਰਾਂ ਵਾਲੇ ਦੇ ਖੂਹੀ ਲਾਈ ਸੀ, ਆਹ ਜਿਹੜੀ ਖੈਰਾਂ ਵਾਲੀ ਆ ਉਹਨੇ, ਹਾਂ, ਉਹਨੇ ਖੂਹੀ ਲਾਈ ਸੀ।
ਹਾਂਜੀ। ਜੀ ਜੀ, ਚੁਰਾਨਵੇਂ ਦੇ ਲਾਗੇ। ਹਾਂਜੀ। ਹਾਂਜੀ।
ਉਹ ਕਹਿੰਦਾ ਖੂਹੀ ਚ ਸੀਗੀ, ਖੂਹੀ ਤਾਂ ਮੈਂ ਲਾਈ ਹੈ ਚੰਗੀ ਭਲੀ।
ਹਾਂਜੀ।
ਉਹ ਜਦੋਂ ਖੂਹੀ ਦੀਆਂ ਪੂੜੀਆਂ ਬੰਨ੍ਹ ਕੇ, ਰੱਸਾ ਬੰਨ੍ਹ ਕੇ ਵਿੱਚ ਪਾਇਆ, ਅੱਧ ਤੇ ਆ ਕੇ ਉਹ ਮੁੱਕ ਗਿਆ,
ਤੈਨੂੰ ਇੱਕ ਭਾਈ ਫੌਤ ਹੋ ਗਿਆ, ਬੰਦਾ ਫੌਤ ਹੋ ਗਿਆ ਆਦਮੀ। ਉਹ ਕਹਿੰਦਾ ਮੈਂ ਆਪਣੇ ਵਿੱਚ ਕੀ ਆ, ਉਹ ਘਰ ਉਹ ਵੀ ਫੌਤ ਹੋ ਗਿਆ।
ਹਾਂਜੀ ਹਾਂਜੀ।
ਜਿਹੜੇ
ਗੈਸ ਵੀ ਵਿੱਚ, ਗੈਸ ਵੀ ਸੀ।
ਜੀ ਜੀ।
ਸਿੱਖ ਨੇ ਕੋਈ ਜਿਹਨੇ ਖੂਹੀ ਲਾਈ ਸੀ।
ਹਾਂਜੀ ਹਾਂਜੀ।
ਫਿਰ ਉਹਦਾ ਨੌਕਰ ਸੀ ਜਿਹੜਾ ਮੈਂ ਮਹਿਰਾਂ ਦਾ, ਉਹ ਵੜਿਆ ਤਾਂ ਉਹ ਵੀ ਮੁੱਕ ਗਿਆ।
ਜੀ।
ਦੋਵੇਂ ਖਤਮ ਹੋ ਗਏ।
ਉਹ ਅੰਦਰ ਤੇਜ਼ਾਬ ਸੀ, ਗੈਸ ਸੀ ਨਾ।
ਤੇਜ਼ਾਬ ਤੇਜ਼ਾਬ ਦਾ
ਗੈਸ ਹਾਂ।
ਹਾਂ।
ਗੈਸ ਚੜ੍ਹ ਕੇ ਦੋਵੇਂ ਖਤਮ ਹੋ ਗਏ।
ਠੀਕ ਹੈ।
ਫਿਰ ਉਹ ਸਾਰਾ ਪਾਣੀ ਕੱਢਿਆ, ਕੱਢ ਕੇ ਤਾਂ ਮੁੜ ਕੇ ਪਾਣੀ ਫਿਰ ਨਾਲ ਚੋਂ ਆਇਆ ਤੇ ਉਹ 'ਚ ਦਵਾਈ ਦਵੂਈ ਸਿੱਟ ਕੇ ਤਾਂ ਫੇਰ ਅਸੀਂ ਪੀਣੀ ਪੂਣ ਲੱਗੇ ਸੀ।
ਸਹੀ। ਹੂੰ।
ਉਦੋਂ ਕੋਈ ਨਾ ਨਲਕਾ ਨਾ ਹੋਰ ਕੋਈ ਸ਼ੈ ਨਹੀਂ ਸੀ, ਨਹਿਰਾਂ ਦਾ ਪਾਣੀ ਪੀਂਦੇ ਹੁੰਦੇ ਸੀ।
ਸਹੀ ਸਹੀ। ਹਾਂਜੀ ਹਾਂਜੀ। ਜੀ।
ਅੱਜ ਇੱਥੇ ਚੌਂਕ ਦੇ ਵਿੱਚ ਖੂਹ ਸੀ
ਆ ਗੁਰਦੁਆਰੇ ਲਾਗੇ?
ਇੱਥੇ, ਆਹੋ
ਹਾਂ, ਮੁੱਕਰੇ ਮਸਜਿਦ ਦੇ
ਹਾਂਜੀ।
ਆ ਜਿਹੜਾ ਚੌਂਕ ਵਾ,
ਨਾਲ ਹੀ
ਜੀ ਜੀ।
ਇੱਥੇ ਖੂਹ ਸੀ ਸਿੱਖਾਂ ਦਾ, ਟੈਂਕੀ
ਅੱਛਾ।
ਖਾਲੇ ਦਾ ਪਾਣੀ ਪੀਂਦਾ,
ਬਣੀ ਸੀ,
ਜੀ ਜੀ।
ਨਹਿਰ ਦਾ ਪਾਣੀ।
ਢੱਗਾ ਜੋੜਦੇ ਹੁੰਦੇ ਸੀ।
ਹਾਂਜੀ।
ਉਹ ਉੱਥੋਂ ਤਾਈਂ ਬਣਾਇਆ ਸੀਗਾ, ਦੋ ਪਾਸੇ ਟੂਟੀਆਂ ਲੱਗੀਆਂ ਹੋਈਆਂ।
ਪਾਣੀ। ਜੀ ਜੀ।
ਉਹ ਫਿਰ ਮੁ- ਇੱਥੇ ਦੇ ਮਾਛੀ ਜਿਹੜੇ ਸਾਡੇ ਨਾਲ ਆਏ ਸੀ, ਉਹ ਫਿਰ ਕਰਦੇ ਕੁਰਦੇ ਰਹੇ ਤੇ ਉਹ ਵੀ ਬੰਦ ਕਰ ਦਿੱਤਾ ਤੇ ਲੋਕਾਂ ਨਲਕੇ ਘਰਾਂ ਚ ਲਾ ਲਏ ਆਪੋ ਆਪਣੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਅੱਛਾ, ਉੱਥੋਂ ਜਦੋਂ ਆਏ ਤੁਸੀਂ, ਜਦੋਂ ਟੁਰੇ, ਉਦੋਂ ਕਿੰਨਾ ਕੁ ਸੀਗਾ ਕਾਫਲਾ? ਤੁਹਾਡੇ ਘਰ ਦੇ ਜਿਹੜੇ ਬੰਦੇ ਸੀ, ਕਿੰਨੇ ਕੁ ਸੀਗੇ?
ਘਰ ਦੇ ਬੰਦੇ ਸਾਡੇ ਮਾਸ਼ਾਅੱਲਾ ਤਿੰਨ, ਦੋ ਮੇਰੇ ਭਰਾ ਸੀ, ਤਿੰਨ ਭੈਣਾਂ ਸੀ ਅਸੀਂ, ਮਾਂ ਪਿਓ ਸੀ, ਦਾਦੀ ਸੀ।
ਅੱਛਾ ਜੀ। ਠੀਕ ਹੈ। ਜੀ ਜੀ। ਹਾਂਜੀ।
ਸਾਰਾ ਹੀ ਪਿੰਡ ਹੀ ਆ ਗਿਆ ਸੀ Molewal ਨੂੰ,
ਸਾਰਾ molewal ਦਾ ਸਾਰਾ ਪਿੰਡ,
ਹੁਣ ਸਾਰੇ ਇਕੱਠੇ ਹੋ ਗਏ।
ਅੱਛਾ, ਸਾਰੇ ਪਿੰਡ।
ਸਾਰਾ ਪਿੰਡ ਹੀ।
ਸਾਰਾ ਪਿੰਡ ਇਕੱਠਾ ਹੋ ਗਿਆ।
ਇਹ ਜਿਹੜੀ ਸੀ ਨਾ ਗ੍ਰਾਮ ਜਨਾਨੀ ਦੀ ਭੈਣ, ਉਹ ਸੀ ਨਮਾਜ਼ੀਪੁਰ, ਉਹਦਾ ਸਮਾਨ ਚੱਕਣ ਗਏ ਸੀ।
ਹਾਂਜੀ। ਅੱਛਾ। ਠੀਕ ਹੈ।
ਕਹਿੰਦੇ ਵੀ ਤੂੰ ਸਮਾਨ ਚੱਕ ਕੇ ਗੱਡੇ ਤੇ ਇੱਥੇ ਲੈ ਆਉਣੇ।
ਹਾਂਜੀ।
ਉਹ ਸੀਗੀ ਬੇਰਾਹ ਦੇ ਵਿੱਚ ਤੇ ਤੱਲਾ ਤੱਲਾ ਉਹਨੂੰ ਕਹਿੰਦੇ ਸੀ।
ਅੱਛਾ। ਠੀਕ ਹੈ। ਹਾਂਜੀ।
ਤੇ ਉਹ ਜਦੋਂ ਸਿੱਖ ਪੈ ਗਏ ਉੱਥੇ, ਉਹਨਾਂ ਨੇ ਇੱਕ ਬੰਦਾ ਮਾਰ ਦਿੱਤਾ ਉੱਥੋਂ ਦਾ ਮੁਸਲਮਾਨਾਂ ਦਾ।
ਉਸ ਪਿੰਡ 'ਚ? ਠੀਕ ਹੈ।
ਮੁਸਲਮਾਨਾਂ ਦਾ ਜਦ ਮਾਰ ਦਿੱਤਾ, ਮਾਰ ਕੇ ਤਾਂ ਮੇਰੇ ਮੀਆਂ ਹੋਣੀ ਗਏ ਸੀ ਇਸਲਾਮਾਬਾਦ ਅਮਦਾਦ ਕਰਾਉਣਾ, ਕੋਈ ਅਮਦਾਦ ਕਰਾਉਣ।
ਜੀ ਜੀ। ਹਾਂਜੀ।
ਉਹ ਸਾਡੇ ਜਿਹੜੇ ਗੁਆਂਢੀ ਬੂਟਾ ਸੀਗਾ, ਉਹ ਕੋਠੇ ਤੇ ਸਾਡੇ ਪਏ ਨਿਆਣੇ, ਨੰਗ ਧੜੰਗਾ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ।
ਹਾਂਜੀ। ਜੀ। ਹਾਂਜੀ।
ਉਹ ਕਹਿਣ ਲੱਗਾ ਵੀ ਆਪਾਂ ਚੱਲੀਏ। ਸਾਨੂੰ ਉਹ ਲੈ ਕੇ ਤੇ ਉਹ ਲੈ ਆਇਆ।
ਅੱਛਾ।
ਮੀਆਂ ਮੇਰਾ ਉੱਧਰ ਗਿਆ, ਵੱਡਾ ਭਾਈ ਮੇਰਾ ਪੱਠੇ ਲੈਣ ਗਿਆ, ਦਾਦੀ ਮੇਰੀ ਪਸ਼ੂਆਂ ਕੋਲ ਹਵੇਲੀ ਬਿਠਾਈ ਤੇ ਉਹ ਜਦ ਮਾਰ ਦਿੱਤਾ, ਨਾ ਤਾਂ ਉਹਦਾ ਕੋਈ ਕੱਪੜਾ, ਨਾ ਉਹਨਾਂ ਦੇ ਕੋਲ ਕਿਸੇ।
ਸਹੀ ਹੈ। ਅੱਛਾ।
ਤੇ ਮੀਆਂ ਹੁਣੀ ਦਫਨਾ ਕੇ ਤਾਂ ਉਦੋਂ ਹੀ ਘੋੜੇ ਭਜਾ ਲਏ ਸਿੱਖਾਂ ਨੇ, ਜਿਹੜੇ ਟੱਕਰ ਮਾਰ ਦੇਣਾ ਛੱਡਣਾ।
ਅੱਛਾ। ਅੱਛਾ, ਇਹ ਜਿਹੜੀ ਨਫ਼ਰਤ ਜਿਹੜੀ ਇਹ ਜੰਗ ਇਹ ਵਧੀ ਕਿੱਥੋਂ? ਮਤਲਬ ਕਿਵੇਂ ਇਕੱਠੇ ਰਹਿੰਦੇ ਰਹਿੰਦੇ ਸਾਰੇ ਤੇ ਮਤਲਬ ਗੱਲਬਾਤ ਵਧ ਗਈ?
ਤੇ ਇਹਦੇ ਬੇਟੇ ਜੀ ਤੇ ਕਿਸੇ ਥਾਂ ਲੱਭਾ, ਚਲਾ ਗਿਆ।
ਅੱਛਾ।
ਹੁਣ ਕੋਈ ਤਾਂ ਸਾਡੇ
ਨਹੀਂ, ਐਵੇਂ ਕਹਿੰਦੇ ਆ।
ਇਹ ਲੜਾਈ ਕਿਵੇਂ ਵਧੀ?
ਲੜਾਈ ਕਿਉਂ ਹੋਈ ਆ? ਉਹਨਾਂ ਵੱਡੇ ਬਾਹਰ ਕਿਉਂ ਕੀਤਾ?
ਮਤਲਬ ਇਕੱਠੇ ਤੇ ਰਹਿੰਦੇ ਸੀਗੇ ਸਾਰੇ ਹਿੰਦੂ, ਸਿੱਖ, ਮੁਸਲਮਾਨ।
ਇਕੱਠੇ ਇੱਕੋ ਘਰ ਜਿਹੜਾ ਸੀ ਨਾ, ਉਹ
ਹਾਂਜੀ।
ਇੱਕ ਇੱਕ ਇੱਕੋ ਸੀ, ਬਾਕੀ ਸਾਰੇ ਮੁਸਲਮਾਨ ਹੀ ਸੀ Molewal.
ਖੱਤਰੀਆਂ ਦਾ ਸੀ ਸਾਡਾ।
ਅੱਛਾ, ਬਾਕੀ ਸਾਰੇ ਮੁਸਲਮਾਨ ਸੀ।
ਹੂੰ।
ਬਾਕੀ ਸਾਰੇ ਮੁਸਲਮਾਨ ਸੀ ਜਾਂ ਇੱਕ ਦੋ ਘਰ ਹੋਰ ਸੀਗੇ ਸਿੱਖਾਂ ਦੇ।
ਹਾਂ। ਅੱਛਾ, ਉੱਥੇ ਜਿਹੜੇ ਕੋਈ ਰਹਿ ਗਏ ਤੁਹਾਨੂੰ ਜਾਂ ਤੁਹਾਡੇ ਨਾਲ ਕੋਈ ਤੁਹਾਡੀਆਂ ਸਹੇਲੀਆਂ ਜਿਹੜੀਆਂ ਉਸ ਵੇਲੇ ਦੀਆਂ ਕੋਈ?
ਛੱਲੋ, ਗਿਆਨੋ, ਬਾਨੋ।
ਅੱਛਾ। ਅੱਛਾ, ਇਹ ਉੱਥੇ ਹੀ ਸੀਗੇ?
ਉਹਨਾਂ ਵੀ ਕਰਾ ਰਹੇ ਹਾਂ।
ਆਹੋ, ਉੱਥੇ ਹੀ ਸੀ ਉਹਨਾਂ ਦੀ
ਉਹਨਾਂ ਸੀ,
ਉੱਥੇ ਹੀ ਰਹਿ ਗਏ ਮਤਲਬ।
ਦੁਕਾਨ ਆਪਦੀ, ਉਹਨਾਂ ਨੂੰ ਉੱਥੇ ਹੀ ਰਹਿਣਾ ਵਾ ਆਪਦੇ ਘਰ।
ਉਹ ਸਿੱਖਾਂ ਦੇ ਸੀ ਨਾ ਦੋ ਘਰ, ਇੱਕ ਕਰਾ।
ਅੱਛਾ, ਸਿੱਖਾਂ ਦੀਆਂ ਸੀ ਇਹ।
ਹਾਂ,
ਤੇ ਉਹਨਾਂ ਦੇ ਉਹਨਾਂ ਦੇ ਵਡੇਰਿਆਂ ਦੇ ਕੀ ਨਾਂ ਸੀ?
ਹਾਂ, ਤੇ ਵੱਡੇ ਦਾ ਮੇਲਾ, ਛੋਟੇ ਦਾ ਖੁਸ਼ੀਆ।
ਅੱਛਾ, ਖੁਸ਼ੀਆ ਸਿੰਘ।
ਤੇ ਮੇਲਾ ਤੇ ਖੁਸ਼ੀਆ ਦੋਵੇਂ ਭਰਾ ਸੀ।
ਇਹ ਸ- ਸਰਦਾਰ ਸੀ?
ਇੱਕ ਵਿਆਹਿਆ ਸੀ ਤੇ ਇੱਕ ਕੁਆਰਾ ਸੀ, ਉਹਦਾ ਨਹੀਂ ਸੀ।
ਸਿੱਖ ਇਹ ਸਿੱਖ ਸੀ, ਸਰਦਾਰ ਸੀਗੇ, ਸਿੱਖ ਸੀ, ਸਿੱਖ ਸੀ ਉਹ, ਸਿੱਖ ਸੀ, ਹਾਂ,
ਹੈਂ? ਸਿੱਖ
ਅੱਛਾ,
ਸਰਦਾਰ ਸੀ।
ਖੱਤਰੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ, ਖੱਤਰੀਆਂ।
ਹਾਂ, ਖੱਤਰੀ।
ਖੱਤਰੀ ਕਹਿੰਦੇ ਸੀ, ਖੱਤਰੀ।
ਉਹਨੇ ਦੁਕਾਨ ਸੀ ਸਾਡੇ
ਹਾਂ,
ਹਾਂਜੀ ਹਾਂਜੀ।
ਘਰ ਦੇ ਲਾਗੇ ਹੀ ਦੁਕਾਨ ਸੀ।
ਆ ਬਾਣੀਏ ਸੀ, ਮਤਲਬ ਕਾਰੋਬਾਰ ਕਰਦੇ ਸੀਗੇ ਸਾਰੇ।
ਬਾਣੀ ਖੱਤਰੀ। ਹਾਂ,
ਤੁਹਾਡਾ ਵੀ ਉੱਥੇ ਘਰ ਕਿੱਥੇ ਚੌਂਕ 'ਚ ਸੀ?
ਹਰ ਇੱਕ ਚੀਜ਼ ਖੱਤਰੀਆਂ ਦੇ ਕੋਲ ਨਾਲ ਹੀ ਸੀ ਬਾਗ ਲਾਗੇ।
ਮੱਕੀ
ਚੱਕ ਦੇ ਵਿੱਚ ਚੌਂਕ 'ਚ?
ਹਰ ਇੱਕ ਚੀਜ਼ ਨਾ, ਮਿਰਚਾਂ ਵੀ, ਮੱਕੀ ਵੀ, ਜਿਹੜੀ ਚੀਜ਼ ਜਿਹੜੀ ਸੀ ਉਹ ਹੀ ਲਈ ਜਾਂਦੇ ਸੀ ਸਾਡੇ। ਜਿਹੜੀ
ਬਾਣੀਏ ਸੀ ਨਾ, ਜਿਵੇਂ ਆਹ ਜਿਹੜੇ ਆਪਣੇ ਕਾਰੋਬਾਰ ਕਰਦੇ ਨੇ, ਵਪਾਰੀ।
ਬਾਣੀ, ਹਾਂ, ਕਾਰੋਬਾਰ, ਹਾਂ ਵੀ ਵਪਾਰੀ, ਹਾਂ,
ਆ ਬਾਣੀ ਜਿਵੇਂ।
ਵਪਾਰੀ ਸੀ।
ਵਪਾਰੀ ਉਹ ਹੀ ਸੀ,
ਹਾਂਜੀ ਹਾਂਜੀ।
ਆੜ੍ਹਤੀ ਵਪਾਰੀ। ਹਾਂ,
ਉਹ ਵਪਾਰੀ। ਹਰ ਇੱਕ ਚੀਜ਼, ਕਣਕ ਵੀ, ਮੱਕੀ ਵੀ, ਮਿਰਚਾਂ ਵੀ, ਜੋ ਚੀਜ਼ ਹਰ ਇੱਕ ਉਹ ਹੀ ਲੈਂਦੇ।
ਉਹ ਉਹਨਾਂ ਦੀਆਂ ਜਿਹੜੀਆਂ ਧੀਆਂ ਸੀਗੀਆਂ, ਉਹ ਤੁਹਾਡੇ ਨਾਲ ਆ ਕੇ ਫਿਰ ਖੇਡਦੀਆਂ ਸੀ ਤੁਹਾਡੇ ਘਰ?
ਸਾਨੂੰ ਜਰ ਜੇ ਰੋਜ਼ਾ ਰੱਖਿਆ ਉਹਨਾਂ ਨੇ ਕਹਿਣਾ ਤੁਸੀਂ ਰੋਜ਼ਾ ਰੱਖ ਕੇ ਸਾਡੇ ਘਰ ਨਾ ਆਇਆ ਕਰੋ।
ਅੱਛਾ।
ਮੈਂ ਕਿਹਾ
ਖਾਂਦੀਆਂ ਪੀਂਦੀਆਂ ਨੇ। ਉਹ ਇੱਕ ਤਵੇ ਦੀ ਰੋਟੀ ਨਹੀਂ ਸੀ ਖਾਂਦੇ
ਅੱਛਾ।
ਬਾਕੀ ਖਾ ਲੈਂਦੇ
ਹਾਂਜੀ ਹਾਂਜੀ।
ਤੇ ਹੋਰ ਹਰ ਇੱਕ ਚੀਜ਼ ਖਾ ਲੈਂਦੇ ਸੀ। ਤੇ ਸਾਨੂੰ ਕਹਿਣਾ ਤੁਸੀਂ ਰੋਜ਼ਾ ਰੱਖ ਕੇ ਸਾਡੇ ਘਰ ਆਉਂਦੀਆਂ ਤਾਂ ਕੁਛ ਖਾਂਦੀਆਂ ਪੀਂਦੀਆਂ ਕੁਛ।
ਸਹੀ ਸਹੀ। ਹਾਂ, ਸਹੀ।
ਮੈਂ ਕਿਹਾ ਅਸੀਂ ਹੁਣ ਕੀ ਖਾਈਏ? ਤੇ
ਤੇ ਅ, ਮਤਲਬ ਜਿਹੜੇ
ਉਹ ਕਹਿੰਦੇ ਸੀਗੇ ਵੀ ਬਣ ਜਾਣਾ ਪਾਕਿਸਤਾਨ। ਤੇ ਉਹਨਾਂ ਜਿਹੜਾ ਆਪਦਾ
ਅੱਛਾ, ਇਹ ਪਾਕਿਸਤਾਨ ਬਣ ਜਾਣਾ।
ਵੀ ਉਹ ਦੋ ਜ਼ਿਲ੍ਹੇ, ਦੋ ਤਿੰਨ ਜ਼ਿਲ੍ਹੇ ਜਿਹੜੇ
ਟੱਬਰ ਢੇਰ ਸੀ ਨਾ ਨਿਆਣੇ, ਉਹ ਸਾਰੇ ਘੱਲ ਦਿੱਤੇ ਅੰਮ੍ਰਿਤਸਰ, ਘੱਲਤੇ ਸੀ
ਹਾਂਜੀ।
ਉਹਨਾਂ ਪਹਿਲਾਂ ਕੱਢ ਕੇ ਸਾਰੀ ਬੜੀ
ਅੰਮ੍ਰਿਤਸਰ। ਅੰਬ
ਅੱਛਾ, ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਸੀ? ਘੱਲ ਦਿੱਤੇ ਸੀ?
ਰਹਿੰਦੇ ਰਹਿੰਦੇ ਸੀ ਉੱਥੇ।
ਪਹਿਲਾਂ ਕਰ ਵੀ
ਘੱਲ ਦਿੱਤੇ ਸੀ।
ਤੇ ਉਹਨਾਂ ਨੇ ਕਿਹਾ ਵੀ ਇਹ ਜਿਹੜਾ Jalandhar ਦਾ ਜ਼ਿਲ੍ਹਾ ਨਾ, ਇਹ
ਆਪਦੇ ਵੀ
ਹਾਂ।
ਬਣਨਾ ਵਾ Pakistan.
Pakistan.
ਹਾਂਜੀ ਹਾਂਜੀ।
ਤੇ ਉਹਨਾਂ ਨੇ ਅੱਗੋਂ ਨਿਆਣੇ ਕੱਢ ਕੁੱਢ ਦਿੱਤੇ।
ਆ ਪਹਿਲੇ ਮਤਲਬ ਆਸੇ ਪਾਸੇ ਹੋ ਗਏ ਉਹ।
ਆਹੋ, ਤੇ ਜੇ ਅਸੀਂ ਪੁੱਛਣਾ ਤਾਇਆ, ਚਾਚਾ ਤਾਇਆ ਕਹਿੰਦੇ ਹੁੰਦੇ ਸੀ ਵੀ ਕਿੱਧਰ ਗਏ, ਤੇ ਕਹਿਣਾ ਕੁੜੇ ਵਿਆਹ ਗਏ ਆ, ਵਿਆਹ ਗਏ।
ਜੀ ਜੀ। ਹਾਂ, ਵੀ ਆ ਕਿਤੇ ਵਾਂਢੇ ਗਏ ਨੇ।
ਆਹੋ, ਵਿਆਹ ਗਏ ਕਹਿਣਾ, ਉੱਥੇ ਵਿਆਹ ਵਾ, ਅੰਮ੍ਰਿਤਸਰ ਵਿਆਹ ਗਏ ਆ।
ਸਹੀ ਹੈ, ਸਹੀ।
ਉਹ ਮਗਰੋਂ ਆ ਗਏ ਹੋਣਗੇ।
ਹੂੰ ਅੱਛਾ, ਹੋਰ ਕੋਈ ਉਹ ਤੁਹਾਡਾ ਘਰ ਦੀ ਕੋਈ ਨਿਸ਼ਾਨੀ, ਘਰ ਕਿੱਥੇ ਕੁ ਹੁੰਦਾ ਸੀ ਤੁਹਾਡਾ?
ਘਰ ਸਾਡਾ ਮਸੀਤ ਦੇ ਨਾਲ।
ਮਸਜਿਦ ਦੇ ਨਾਲ ਸੀ।
ਅੱਛਾ, ਪਿੰਡ ਦੇ ਵਿੱਚ ਮਸੀਤ ਹੁੰਦੀ ਸੀ?
ਮਸੀਤ।
ਮਸੀਤਾਂ ਕਿੰਨੀਆਂ ਹੁੰਦੀਆਂ ਸੀ, ਇੱਕੋ ਜਾਂ ਦੋ?
ਹੈਂ,
ਮਸਜਿਦਾਂ ਕਿੰਨੀਆਂ ਸੀ?
ਇੱਕ ਮਸੀਤ ਹੀ ਹੁੰਦੀ ਸੀ?
ਇੱਕੋ ਮਸੀਤ, ਇੱਕ ਮਸੀਤ ਤੇ ਉੱਥੇ ਖੂਹੀ, ਤੇ ਖੂਹੀ ਸੀ ਤੇ ਖੂਹੀ ਤੋਂ ਮਾਛੀ ਪਾਣੀ ਭਰਦੇ ਹੁੰਦੇ ਸੀ ਸਾਰਿਆਂ ਘਰਾਂ ਦੇ ਵਿੱਚ।
ਅੱਛਾ, ਇੱਕ ਮਸੀਤ ਹੁੰਦੀ ਸੀ ਤੇ ਉਹਦੇ ਲਾਗੇ ਘਰ ਹੁੰਦਾ ਸੀ। ਅੱਛਾ, ਉੱਥੇ ਖੂਹੀ ਹੁੰਦੀ ਸੀ। ਅੱਛਾ, ਠੀਕ ਠੀਕ।
ਤੇ ਜੇ ਕਿਸੇ ਨੇ ਆਪਦਾ ਨਲਕਾ ਲਾਉਣਾ ਲਾ ਲਿਆ, ਨਹੀਂ ਲਾਉਣਾ ਨਾ ਲਾ।
ਤੇ ਜਿਹੜੀਆਂ ਉਹ ਬਾਣੀਆਂ ਦੀ ਦੁਕਾਨਾਂ ਸੀ, ਨਾਲ ਸੀ ਮਸਜਿਦ ਦੇ ਕੋਲੇ ਸੀ?
ਹਾਂਜੀ,
ਦੁਕਾਨਾਂ ਮਸਜਿਦ ਦੇ ਕੋਲ ਸੀ।
ਉਹ ਜੇ ਤੇ ਜਾਈਦਾ ਸੀ ਨਾ, ਇੱਕ ਗਲੀ ਸੀ ਬੂਧਿਆਂ ਦੀ, ਉਹ ਵੀ ਭੀੜੀ ਜਿਹੀ ਸੀ।
ਉਹ ਕਿੰਨਾਂ ਦੀ ਸੀ?
ਬੂਧਿਆਂ ਦੀ, ਉਹਦਾ ਬੂਧੇ ਸਾਤੇ,
ਬੁੱਧੇ।
ਉਹ ਦੇਰ
ਅੱਛਾ ਅੱਛਾ, ਬੁੱਧਿਆਂ ਦੀ।
ਉਹ ਵੀ ਭੀੜੀ ਜਿਹੀ ਸੀ।
ਅੱਛਾ।
ਜਿਹੜੇ ਖੱਤਰੀਆਂ ਦੇ ਘਰ ਦੇ ਕੋਲ ਜਾਂਦੇ ਸੀ, ਉਹ ਵੀ ਭੀੜੀ ਜਿਹੀ ਸੀ।
ਅੱਛਾ।
ਜਿਹੜੇ ਮਸੀਤ ਦੇ ਅੱਗੋਂ ਨਹੀਂ ਜਾਂਦੇ ਸੀ, ਉਹ ਵੀ ਭੀੜੀ ਜਿਹੀ ਸੀ। ਤੇ ਜਿਹੜਾ ਡੇ ਮੋਚੀਆਂ ਦੀ ਗਲੀ ਸੀ, ਉਹ ਵੀ ਭੀੜੀ ਜਿਹੀ ਸੀ।
ਹਾਂਜੀ। ਠੀਕ ਹੈ।
ਤੇ ਜਿਹੜਾ ਸੀ ਨਾ ਡੇਹੜੀ ਰਾਹ, ਜਿਹੜੇ ਬਾਹਰੋਂ ਗੱਡੇ ਗੁੱਡੇ ਚੀਜ਼ਾਂ ਲਿਆਉਂਦੇ ਸੀਗੇ, ਤੇ ਉਹ ਡੇਹੜੀ ਰਾਹ 'ਚ ਖੜੀ ਕਰਕੇ ਤੇ ਉੱਥੋਂ ਸਿਰਾਂ ਤੇ ਚੱਕ ਚੱਕ ਕੇ ਘਰ ਲਿਆਉਂਦੇ ਹੁੰਦੇ ਸੀ।
ਹਾਂਜੀ। ਅੱਛਾ ਅੱਛਾ, ਮਤਲਬ ਤੰਗ ਗਲੀਆਂ ਸੀ, ਬਾਹਰੋਂ ਸਮਾਨ ਚੁੱਕ ਕੇ ਘਰ ਲਿਆਉਂਦੇ
ਮਤਲਬ ਤੰਗ ਗਲੀਆਂ ਸੀ।
ਆਹੋ, ਉਥੋਂ ਉੱਥੋਂ ਚੱਕ ਕੇ ਵੀ ਜਿੱਦਾਂ ਹੁਣ ਆਪਣੇ ਗ੍ਰਾਮ ਸਿੰਘ ਦਾ ਘਰ ਨਹੀਂ, ਏਡੀ ਦੂਰ ਜਾਣਾ ਪੈਂਦਾ ਸੀ।
ਸੀਗੇ ਆਪਣੇ। ਹਾਂਜੀ ਹਾਂਜੀ। ਠੀਕ ਠੀਕ ਠੀਕ।
ਤੇ ਉੱਥੇ ਗੱਡਾ ਖੜਾ ਕਰ ਲੈਣਾ, ਉੱਥੇ ਗੱਡੇ ਤੋਂ ਸਾਰੀਆਂ ਚੀਜ਼ਾਂ ਲਾਹ ਕੇ ਤੇ ਫਿਰ ਘਰ ਲਿਆਉਣੀਆਂ।
ਆਪਣੇ ਜਿਹੜੇ ਤੁਹਾਡੇ ਮਤਲਬ ਭਰਾ ਸੀਗੇ, ਵੱਡੇ ਸੀ ਨਾ ਦੋ
ਹਾਂਜੀ,
ਇੱਕ ਵੱਡਾ, ਇੱਕ ਛੋਟਾ ਸੀ।
ਜਾਂ ਛੋਟੇ ਸੀ?
ਇੱਕ
ਹਾਂ, ਸਤਾਰਵੇਂ ਸਾਲ ਤੋਂ ਮੇਰਾ ਵੱਡਾ ਭਾਈ ਸੀ,
ਉਦੋਂ ਨਹੀਂ, ਛੋਟਾ ਬੜਾ
ਅੱਛਾ ਅੱਛਾ, ਉਹ ਵੀ ਪੜ੍ਹਦੇ ਸੀਗੇ?
ਉਹ ਨਹੀਂ ਸੀ ਪੜ੍ਹਦਾ।
ਅੱਛਾ, ਉਹ ਨਹੀਂ ਸੀ ਪੜ੍ਹਦੇ। ਫਿਰ ਕੰਮ ਕੰਮ ਆਪਣਾ ਉੱਥੇ?
ਉਹ ਉਹ ਛੋਟਾ ਛੋਟਾ ਜਿਹੜਾ ਸੀ ਨਾ, ਇੱਕ ਤਾਂ ਸੀ ਨਾ ਇਹ ਮੇਰਾ ਵੱਡਾ ਭਾਈ ਮੁਹੰਮਦ ਸ਼ਰੀਫ, ਤੇ ਛੋਟਾ ਸੀ ਮੁਹੰਮਦ ਬਸ਼ੀਰ, ਉਹ ਮੇਰੇ ਤੋਂ ਛੋਟਾ ਸੀ।
ਹਾਂਜੀ ਹਾਂਜੀ। ਜੀ ਜੀ।
ਉਹ ਲਸੂੜੀ ਜਾਂਦਾ ਸੀ ਪੜ੍ਹਨ, ਲਸੂੜੀ ਪੜ੍ਹਨ ਜਾਂਦੇ ਸੀ।
ਅੱਛਾ, ਠੀਕ ਹੈ।
ਲਸੂੜੀ ਜਿੱਦਾਂ ਇੱਥੋਂ ਆਪਣਾ ਭਗਵਾਨਪੁਰ,
ਰਾਮ ਭਗਵਾਨਪੁਰ ਜ਼ਿਲ੍ਹਾ,
ਅੱਛਾ ਅੱਛਾ, ਮਤਲਬ ਕੋਈ ਪੰਜ ਛੇ ਕਿਲੋਮੀਟਰ।
ਏਡੀ ਦੂਰ ਤੇ, ਹਾਂ ਏਡੀ ਦੂਰ, ਅੱਜ ਦਾ ਭਗਵਾਨਪੁਰ ਵਾ,
ਠੀਕ ਹੈ।
ਦੋ ਤਿੰਨ ਕਿਲੋਮੀਟਰ
ਸਹੀ।
ਏਡੀ ਦੂਰ ਜਾਂਦਾ ਸੀ।
ਉਹਨਾਂ ਦੇ ਕੋਈ ਜਾਣਨ ਵਾਲੇ ਜਾਂ ਉਹਨਾਂ ਦੇ ਕਲਾਸ ਫੈਲੋ ਜਾਂ ਹਮ ਜਮਾਤ ਜਾਂ ਅੱਗੇ ਪਿੱਛੇ ਕੋਈ ਯਾਰ ਬੇਲੀ ਜਿਹੜੇ ਕੋਈ ਜਾਣਨ ਵਾਲੇ, ਮਤਲਬ ਇਕੱਠੇ ਰਹਿੰਦੇ ਖੇਡਦੇ,
ਉਹ ਵੀ ਸਾਡੇ ਕੋਲ ਹੀ ਸੀ, ਏਦਾਂ ਘਰ ਇਕੱਠੇ ਇਕੱਠੇ।
ਉਹਨਾਂ ਦਾ ਕੋਈ ਨਾਂ ਨੂੰ ਪਤਾ ਹੈ?
ਉੱਥੋਂ ਦੇ ਆ, ਉੱਥੋਂ
ਉਹ ਵਿਚਾਰੇ ਜਾਂ ਸਾਡੇ ਪਰ ਉਹ ਫੌਤ ਹੋ ਗਏ, ਚਾਰੇ ਫੌਤ ਹੋ ਗਏ।
ਅੱਛਾ, ਉਹ ਮੁਸਲਮਾਨ ਸੀਗੇ।
ਆਹੋ,
ਮੁਸਲਮਾਨ ਸੀ ਉਹਨਾਂ ਦੇ।
ਅੱਛਾ ਅੱਛਾ, ਠੀਕ।
ਉਹ ਸਾਡੇ ਪਾ ਚਾਚਾ ਹੀ ਲੱਗਦਾ, ਤਾਇਆ ਲੱਗਦਾ ਸੀ।
ਇੱਕ ਦੋ ਘਰ ਹੀ ਕਰਾਣਾ, ਬਾਕੀ ਸਾਰੇ ਮੁਸਲਮਾਨ ਸੀ।
ਜੀ ਜੀ ਜੀ।
ਵੀ ਇੱਕ ਤਾਂ ਜਾਨੇ ਦਾ ਘਰ ਸੀ, ਦੂਆ ਬੂਟਾ ਉਹਦਾ ਭਰਾ ਸੀ, ਤੀਜੇ ਸ਼ਾਹ ਮੁਹੰਮਦ
ਹਾਂਜੀ।
ਨਹੀਂ, ਜਿਹੜੇ ਉੱਥੇ ਸਿੱਖ ਰਹਿ
ਕੇ
ਨਹੀਂ ਨਹੀਂ,
ਗਏ ਨਾ, ਉਹਨਾਂ ਦਾ ਪੁੱਛੋ, ਜਿਹੜੇ ਉੱਥੇ
ਉਹ
ਉੱਥੋਂ ਦੇ ਪੁੱਛਦੇ ਜਿਹੜੇ ਉੱਥੇ ਰਹਿ ਗਏ ਸੀ ਉਹ।
ਜਿਹੜੇ ਉੱਥੇ ਰਹਿ ਗਏ ਨੇ,
ਹਾਂ, ਉਹਨਾਂ ਦੇ ਪੁੱਛਦੇ।
ਜਿਹੜੇ ਸਿੱਖਾਂ ਦੇ ਘਰ ਸੀ, ਉਹਨਾਂ ਦਾ ਪੁੱਛਦਾ ਨਾ।
ਉੱਥੇ
ਜਿਹੜੇ ਉੱਥੇ ਉਸ ਜਦੋਂ ਤੁਸੀਂ ਨਿੱਕੇ ਹੁੰਦੇ ਇਕੱਠੇ ਖੇਡਦੀਆਂ ਸੀ ਆਪਸ ਦੇ ਵਿੱਚ ਸਹੇਲੀਆਂ ਤੁਸੀਂ, ਉਹਨਾਂ ਦੇ ਕੋਈ ਮਤਲਬ ਨਾਲ ਜਿਹੜੇ ਤੁਹਾਡੇ ਅ, ਆਪਣੇ ਭਰਾਵਾਂ ਦੇ ਜਿਹੜੇ ਕੋਈ ਬੇਲੀ ਸੀਗੇ, ਮਿੱਤਰ ਸੀਗੇ, ਉਹ ਕੋਈ ਰਹਿੰਦੇ ਉੱਥੇ, ਮਤਲਬ ਉਹਨਾਂ ਦਾ ਕੋਈ ਨਾਮ ਪਤਾ ਜਾਂ ਜਿਹੜੇ ਉੱਥੇ ਹੀ ਰਹਿ ਗਏ ਆ?
ਉਹ ਦੋ ਹੀ ਘਰ ਹੀ ਸੀਗੇ ਜਿਹੜੇ ਉੱਥੇ ਰਹੇ, ਉਹਨਾਂ ਦੇ ਨਾਮ ਜਿਹੜੇ ਉੱਥੇ ਰਹਿ ਗਏ।
ਉਹ ਤਾਂ ਫਿਰ ਕੁਛ ਮਰ ਗਏ ਸੀ, ਕੁਛ ਸੀਗੇ। ਕੁੜੀਆਂ ਜਿਹੜੀਆਂ ਸੀਗੀਆਂ, ਉਹ ਗਿਆਨੋ ਸੀ, ਬਾਨੋ ਸੀ, ਚੱਲੋ ਸੀ।
ਅੱਛਾ। ਅੱਛਾ।
ਤੇ ਇਹ ਜਿਹੜੇ ਪਿਓ ਉਹਨਾਂ ਦਾ ਸੀ, ਇੱਕ ਨਾਂ ਮੇਲਾ ਸੀ, ਇੱਕ ਨਾਂ ਦੂਜਾ
ਖੁਸ਼ੀ ਜਾਣੀ ਕਿ ਖੁਸ਼ੀ
ਨਹੀਂ, ਜਿਹੜੇ ਫਸਲ ਸੀ ਉਹਨਾਂ ਨਾਲ ਪੁੱਛੋ ਜਿਹੜੇ ਬਾਣੀ।
ਕੀ ਕਿਤੇ ਕਹਿੰਦੇ ਆ, ਇੱਕ ਤਾਂ ਹੈ
ਉਹੀ। ਹਾਂ, ਵਪਾਰੀ ਉਹਨਾਂ ਹਾਂ,
ਹਾਂ।
ਆਹੋ ਵਪਾਰੀ,
ਜਿਹੜੇ ਵਪਾਰੀ ਨੇ ਜਿਹੜੇ, ਹਾਂਜੀ।
ਉਹਨਾਂ ਨਾਂ ਕੀ ਸੀ? ਖੁਸ਼ੀ ਜਮੇਲਾ।
ਵਪਾਰੀ, ਆਹੋ ਖੁਸ਼ੀਆ ਤੇ ਮੇਲਾ।
ਖੁਸ਼ੀਆ ਮੇਲਾ ਸਿੰਘ, ਠੀਕ ਹੈ।
ਹਾਂ,
ਤੇ ਫਿਰ ਸ਼ਹਿਰ ਸ਼ਹਿਰ ਤੇ ਨਹੀਂ ਸੀ ਜਾਂਦੇ ਹੁੰਦੇ ਤੁਸੀਂ ਸਮਾਨ ਸਮੂਨ ਲੈਣ, ਮਤਲਬ ਉੱਥੇ ਹੀ ਮਿਲ ਜਾਂਦਾ ਸੀ ਸਾਰਾ ਸਮਾਨ ਤੁਹਾਨੂੰ?
ਉਧਰ ਨਕੋਦਰ ਜਿਹੜਾ ਆਉਣ ਨੂੰ ਜਾਣਾ ਹੁੰਦਾ ਸੀ, ਸਟੇਸ਼ਨ ਬਹੁਤ ਦੂਰ ਸੀ।
ਅੱਛਾ, ਨਕੋਦਰ ਦੂਰ ਸੀ।
ਜਿਹਨੇ ਤੇ ਨਕੋਦਰ ਵੱਲ ਨੂੰ ਜਾਣਾ ਹੁੰਦਾ ਸੀ, ਉਹ ਵੀ ਤੁਰ ਕੇ ਜਾਂਦਾ ਸੀ।
ਜੀ ਜੀ। ਠੀਕ।
ਨਕੋਦਰੋਂ ਜਾ ਕੇ ਗੱਡੀ ਚੜ੍ਹਦਾ ਸੀ, ਉੱਥੇ ਸਟੇਸ਼ਨ ਸੀ।
ਸਹੀ ਹੈ।
ਤੇ ਜਿਹਨੇ ਜਾਣਾ ਹੁੰਦਾ ਸੀਗਾ ਲਹਿੰਦੇ ਪਾਸੇ ਨੂੰ, ਚੜ੍ਹਦੇ ਪਾਸੇ ਨੂੰ, ਐ ਐ ਨੂੰ, ਉਹ ਵੀ ਤੁਰ ਕੇ ਜਾਣਾ।
ਹਾਂਜੀ ਹਾਂਜੀ। ਹਾਂਜੀ।
ਉਹ ਲੋਹੀਆਂ ਤੋਂ ਚੜ੍ਹਦੇ ਹੁੰਦੇ ਸੀ।
ਅੱਛਾ।
ਦੂਰ
ਉਹਦੇ ਲੋਹੀਆਂ ਤੇ ਸਟੇਸ਼ਨ ਸੀ ਤੇ ਉੱਧਰ ਨਕੋਦਰ ਸਟੇਸ਼ਨ।
ਲੋਹੀਆਂ। ਠੀਕ ਹੈ।
ਤੇ
ਫਿਰ ਉੱਥੇ ਆਪਣਾ ਕੀ ਕੰਮ ਸੀਗਾ, ਮਤਲਬ ਕੀ ਕਰਦੇ ਸੀ ਘਰ ਦਾ?
ਜ਼ਿਮੀਂਦਾਰ ਸੀ।
ਵਾਹੀ ਕਰਦੇ ਸੀ, ਵਾਹੀ ਕਰਦੇ।
ਵਾਹੀ ਕਰਦੇ ਸੀ। ਕਿੰਨੀ ਕੁ ਪੈਲੀ ਸੀ ਉੱਥੇ?
ਪੈਲੀ ਚੌਦਾਂ ਕਿੱਲੇ ਸਾਡੇ।
ਤੇ ਉਹ ਇੱਥੇ ਆ ਕੇ ਫਿਰ ਤੁਹਾਨੂੰ ਮਿਲੇ ਉਹਦਾ?
ਇੱਥੇ ਆ ਗਏ ਉਹ ਜਿਹੜੇ ਫਿਰ ਪਹਿਲੇ ਤੇ ਲੋਕਾਂ ਦੇ ਵਾਹੁੰਦੇ ਵੁੰਦੇ ਰਹੇ ਭੌਲੀ ਠੇਕੇ ਤੇ, ਕਿਤੇ ਅੱਧ ਤੇ, ਕਿਤੇ ਭੌਲੀ ਠੇਕੇ ਤੇ, ਕਿਤੇ।
ਹਾਂਜੀ ਹਾਂਜੀ। ਜੀ ਜੀ।
ਤੇ ਉਹ ਮਗਰ ਜਦੋਂ ਉੱਧਰੋਂ ਆਈ ਹੈ ਸਾਡੀ ਪੈਲੀ, ਆਹ ਜਿਹੜਾ ਆਹ ਹਾਜੀ ਵਾਹੁੰਦੇ ਹੁੰਦੇ ਸੀ, ਉਹ ਜਿਹੜੇ ਪਰਲੇ ਪਾਸੇ ਆ, ਆਹ ਮਰਬਾ ਆਹ ਜਿਹੜਾ ਉਰਲਾ ਪਿੰਡ ਦੇ ਕੋਲ
ਹਾਂਜੀ। ਜੀ ਜੀ। ਹਾਂਜੀ।
ਅਠਾਰਾਂ ਮਰਬਾ, ਅਠਾਰਾਂ ਨੰਬਰ ਮਰਬਾ।
ਜੀ ਜੀ।
ਅਠਾਰਾਂ ਮਰਬਾ, ਤੇ ਜਿਹੜੇ ਮੇਰੇ ਮੀਏ ਦਾ ਸੀ ਉਹ ਸੱਤ ਮਰਬਾ ਸੀ ਭਰਿਆ।
ਹਾਂਜੀ।
ਨਹੀਂ, ਫਿਰ ਮਿਲ ਗਿਆ, ਰਕਬਾ ਮਿਲ ਗਿਆ ਸੀ,
ਰਕਬਾ ਮਿਲ ਗਿਆ।
ਮਤਲਬ ਉਹ ਨ- ਇੱਥੇ ਮਿਲ ਗਈ ਤੁਹਾਨੂੰ ਪੂਰੀ ਪੈਲੀ?
ਇੱਥੇ ਮਿਲ ਗਿਆ। ਹਾਂਜੀ,
ਠੀਕ ਹੈ।
ਇਹ ਅਸੀਂ ਵੀ ਮੁੱਲ ਹੀ ਲਈ ਆ, ਇਹਨੇ ਤੇ ਇਹਨੇ ਦਾਦੇ ਕੇ ਨੂੰ ਮੁੱਲ ਲੈ ਲਈ, ਉਧਰ ਵੀ ਲੈ ਲਈ, ਇੱਥੇ ਵੀ ਲੈ ਲਈ।
ਬਾਈ ਮੁੱਲ ਹੀ ਉਹ ਪੰਦਰਾਂ ਕਿੱਲੇ
ਘਰ ਤੁਹਾਡਾ ਤੁਹਾਡਾ ਜਿਹੜਾ ਸੀ ਉੱਥੇ ਪੱਕਾ ਸੀ, ਕੱਚਾ ਸੀ?
ਕੋਠੇ ਦੋ ਸੀ, ਲੁਕੂ ਤਰਪਾਲੇ ਸੀ ਉਹ।
ਕੱਚੇ ਸੀ, ਪੱਕੇ ਸੀ?
ਕੱਚੇ ਸੀ ਕਿ ਪੱਕੇ ਸੀ?
ਕੁਛ ਕੱਚੇ ਸੀ, ਕੁਛ ਪੱਕੇ ਸੀ, ਏਦਾਂ ਸੀ ਰਲ ਮਿਲ ਕੇ।
ਕਿੰਨੇ ਕੁ ਮਰਲੇ ਦਾ ਘਰ ਹੋਣਾ ਉਹ? ਹਵੇਲੀ ਕਿੱਡੀ ਕੁ ਵੱਡੀ ਹੋਣੀ ਉਹ?
ਆ ਜਿਹੜਾ ਸੀ ਨਾ ਉੱਧਰਲਾ ਪਾਸਾ, ਉਹ ਵੀ ਖੁੱਲ੍ਹਾ ਹੁੰਦਾ ਸੀ, ਜਿਹੜਾ ਇੱਧਰਲਾ ਪਾਸਾ ਸੀ ਉਹ ਵੀ ਖੁੱਲ੍ਹਾ, ਜਿਹੜਾ ਵਿਚਾਲਾ ਸੀਗਾ ਉਹ ਤੰਗ ਜਿਹਾ ਸੀ।
ਹਾਂਜੀ।
ਨਹੀਂ, ਅੱਠ ਦਸ ਮਰਲੇ ਹੋਊਗੀ।
ਉੱਥੇ ਤਾਂ ਮਸਾਂ ਹੀ ਲੱਕੜ ਦੀ ਪੌੜੀ ਤੇ ਚੁੱਲ੍ਹਾ ਭੱਠੀ
ਮਸਜਿਦ ਦੇ ਨਾਲ ਸੀ।
ਮਸਜਿਦ ਦੇ ਨਾਲ ਦੀ ਪਛਾੜੀ ਮਸਜਿਦ ਲੱਗਦੀ ਸੀ,
ਤੇ ਉੱਥੇ ਚੜ੍ਹ ਜਾਣਾ।
ਅੱਛਾ, ਮਸਜਿਦ ਦੇ ਨਾਲ ਸੀ ਨਾ?
ਮਸਜਿਦ ਪਛਾੜੀ ਲੱਗਦੀ ਸੀ ਸਾਡੇ ਮਸਜਿਦ
ਮਸੀਤ ਅੱਧੇ ਵਿਹੜੇ 'ਚ ਸੀਗੀ ਸਾਡੇ 'ਚ,
ਅੱਛਾ ਅੱਛਾ।
ਮਸਜਿਦ ਦੇ ਵੇਲੇ ਚ ਲੱਗਦੀ ਸੀ।
ਤੇ ਮਾਲ ਦੋ ਬੂਹੇ ਸੀਗੇ ਪਿਛਲੇ ਅੰਦਰ ਦੇ ਤੇ ਦੋ ਹੀ ਅਗਲੇ ਅੰਦਰ ਦੇ,
ਨਹੀਂ, ਮੈਂ ਪੁੱਛਦੇ ਕਿੰਨੀ ਜਗ੍ਹਾ, ਦਸ ਮਿੰਟ ਹੋ ਗਏ, ਅੱਠ ਦਸ ਮਿੰਟ
ਤੇ ਉਹ ਇੱਧਰਲੇ ਪਾਸੇ ਦੀ ਮਾਲ ਲੰਘਾ ਕੇ ਅੰਦਰ ਕਰ ਲੈਣਾ, ਇੱਧਰ ਖਾਣ ਪੀਣ ਹੁੰਦਾ ਸੀਗਾ, ਤੇ ਰੋਟੀ ਰਾਟੀ ਪਕਾ ਕੇ ਤੇ ਕਦੇ ਕੋਠੇ ਤੇ ਚੜ੍ਹ ਕੇ ਖਾ ਲੈਣੀ, ਕਦੇ ਥੱਲੇ ਖਾ ਲੈਣੀ।
ਹਾਂਜੀ। ਇੱਥੇ ਆ ਜਾ ਤੂੰ, ਛਾਵੇਂ ਆ ਜਾ।
ਸ਼ਾਮੇ ਹੋ ਜਾ ਫਿਰ ਧੁੱਪੇ ਤੇ
ਬਹੁਤ ਚੱਲਦਾ ਰਹਿਣਾ ਤੇ ਥੋੜੀ ਦੇਰ ਬਾਅਦ ਜਾ ਕੇ ਵੇਖ ਪੈ ਜਾ।
ਉਹ ਜਿਹੜਾ ਇੱਥੇ ਖੁੱਲ੍ਹੇ ਵਿਹੜੇ 'ਚ ਗਏ, ਉਹ ਤਾਂ ਉੱਥੇ ਉੱਥੇ ਉਹਨੇ ਜਾ ਕੇ ਸਾਡੇ ਘਰ ਦਾ
ਜੀ ਜੀ। ਅੱਛਾ, ਫਿਰ ਤੁਸੀਂ ਅਗਰ ਹੁਣ ਤੁਹਾਨੂੰ ਉਧਰ ਜਾਣ ਦਾ ਮੌਕਾ ਮਿਲੇ, ਕੋਈ ਹੋ ਸਕਦਾ ਕੋਈ ਵੇਖਣ ਵਾਲਾ ਮੁਕਾਬਲਾ, ਤੇ ਵੇਖਣਾ ਚਾਹੋਗੇ ਆਪਣਾ ਪਿੰਡ ਜੇ ਕਿਤੇ ਮੌਕਾ ਦੇਵੇ ਰੱਬ?
ਉਹ ਤੁਰ ਨਹੀਂ ਹੁੰਦਾ ਤਾਂ ਮੈਂ ਕੀ ਜਾਣਾ। ਦਿਲ ਤਾਂ ਕਰਦਾ ਵਾ, ਤਾਂ ਹੁਣ ਕਰਾਂ ਕੀ, ਜਿਹੜਾ ਵੇਖ ਤੁਰ ਨਹੀਂ ਹੁੰਦਾ ਤਾਂ
ਦਿਲ ਦਿਲ ਕਰਦਾ
ਦਿਲ ਕਰਦਾ।
ਪਤਾ ਤਾਂ ਹੁਣ ਮੈਨੂੰ ਸਾਰਾ ਹੀ ਹੈ ਪਿੰਡ ਦਾ ਵਿਆਹ।
ਹਾਂ, ਮਤਲਬ ਜਾ ਕੇ ਪਛਾਣ ਲਓਗੇ ਸਾਰੇ ਗਲੀ ਮੁਹੱਲੇ 'ਚ ਆਪਣਾ ਘਰ?
ਜਿੱਦਾਂ ਹੁਣ ਇੱਥੇ ਆਏ ਸੀ ਸਿੱਖ ਗੁਰਦੁਆਰੇ 'ਚ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਡਾ ਘਰ
ਹਾਂ। ਹਾਂਜੀ ਹਾਂਜੀ।
ਮੈਂ ਖਾ ਵੀ ਪਤਾ ਕਿੰਨੀ ਦਫਾ ਕਿਤੇ ਪਹੁੰਚ ਗਏ।
ਕਿਹੜਾ ਵਾ। ਮੈਂ ਕਿਹਾ ਇੱਥੇ ਮੇਰੇ ਕੋਲ ਇਹਨਾਂ ਦੇ, ਮੈਂ ਉਹਨਾਂ ਨੂੰ ਦੱਸ ਦੇਣੀ, ਮੈਂ ਇੱਥੇ ਤੁਹਾਡਾ ਚੌਂਕ ਸੀਗਾ ਇੱਥੇ ਤਾਂ।
ਹਾਂ ਮੈਂ ਹਾਂ, ਬਿਲਕੁਲ ਬਿਲਕੁਲ।
ਉਹ ਇੱਥੋਂ ਫਿਰ ਤੁਰ ਕੇ
ਅਸੀਂ ਹੈ ਨਹੀਂ ਉਧਰ ਜਰਮਨ ਗਏ ਸੀ, ਅਸੀਂ ਛੇ ਜਾ ਕੇ ਉੱਥੇ ਸੀ।
ਫਿਰ ਤੁਰ ਕੇ ਚਲੇ ਗਏ। ਇੱਕ ਬੁੱਢੀ ਸੀ ਨਾਲ ਕਰਿਆ, ਦੋ ਬੰਦੇ ਸੀ ਸਿੱਖ, ਫਿਰ ਤੁਰ ਕੇ ਚਲੇ ਗਏ।
ਦੋ ਬੁੜੀਆਂ ਇੱਕ ਬੰਦਾ ਸੀ।
ਛੇ ਮਤਲਬ ਆਪਣੇ ਰਿਸ਼ਤੇਦਾਰ।
ਮੈਂ ਇੱਧਰ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਦੱਸ ਦਿੰਦੀ
ਇਹ ਸ਼ੀਰਾ
ਹਾਂਜੀ ਹਾਂਜੀ।
ਵੀ ਇੱਥੇ ਤੁਹਾਡਾ ਘਰ ਸੀਗਾ ਤੇ ਇੱਥੇ ਹੁਣ।
ਸਾਡੇ ਨਾਲ ਵੀ ਇੱਕ ਅ, ਇਹਨਾਂ ਦੇ ਜਿਹੜੇ ਇੱਥੇ ਰਹਿੰਦੇ ਰਹੇ ਨੇ ਨਾ ਸਿੱਖ ਸਰਦਾਰ, ਉਹਨਾਂ ਦੇ ਪੋਤੇ ਨੇ ਸਾਡੇ ਨਾਲ ਰਾਬਤਾ ਕੀਤਾ, ਗੱਲ ਕੀਤੀ ਹੈ ਸਾਡੇ ਨਾਲ ਮੋਬਾਈਲ ਤੇ।
ਹਾਂਜੀ।
ਤੇ ਉਹਨੇ ਕਿਹਾ ਵੀ ਅਸੀਂ ਆਪਣਾ ਘਰ ਵੇਖਣਾ ਚਾਹੁੰਦੇ ਹਾਂ। ਸਾਡੀ ਮਤਲਬ ਉਹ ਦੋਹਤਰਿਆਂ ਪੋਤਰਿਆਂ ਨਾਲ ਤੇ ਹੋਇਆ ਉਹਦਾ ਪੋਤਾ ਵੀ। ਤੇ
ਆ ਤੇ ਉਹ ਜਿਹੜਾ ਵਾ ਪਰੇ ਆਹ ਸਕੂਲ ਬਣ ਗਿਆ, ਪਰੇ ਪਟਵਾਰਖਾਨਾ ਸੀ, ਉਹ ਫਿਰ ਦਾਦਾਵਾਲ ਚਲਾ ਗਿਆ, ਪਟਵਾਰੀ ਜਿਹੜੀ ਸੋ ਦਾਨਵਾਲ ਚਲਾ ਗਿਆ ਤੇ ਵਿਹਾੜੀ ਤੇ ਆਹ ਸਕੂਲ ਬਣ ਗਿਆ।
ਹਾਂਜੀ। ਹਾਂਜੀ। ਜੀ ਜੀ ਸਹੀ ਹੈ। ਅੱਛਾ, ਇਹ ਗੁਰਦੁਆਰਾ ਤੁਸੀਂ ਵੇਖਿਆ ਆ ਕੇ ਜਦੋਂ ਗੁਰਦੁਆਰਾ ਬਣਿਆ ਹੋਇਆ ਸੀ?
ਤੇ ਗੁਰਦੁਆਰੇ 'ਚ ਤਾਂ ਅਸੀਂ ਪਹਿਲੇ ਜਦੋਂ ਆਏ ਆ,
ਪਹਿਲੇ ਬੈਠੇ ਇੱਥੇ ਆ ਕੇ ਗੁਰਦੁਆਰੇ 'ਚ।
ਅੱਛਾ ਅੱਛਾ, ਇੱਥੇ ਆ ਕੇ ਬੈਠੇ ਸੀ।
ਸੂਬੇਦਾਰ ਜਿਹੜਾ ਸੀ ਨਾ, ਸੂਬੇਦਾਰ ਹੁਣ ਤਾਂ ਫੌਤ ਹੋ ਗਿਆ, ਉਹਨੇ ਸਾਨੂੰ ਪਹਿਲਾਂ ਬਣਾਇਆ ਉਹ ਮੁੰਡਿਆਂ ਵਾਲੇ ਸਕੂਲੇ, ਉੱਥੇ ਬਿਠਾਇਆ।
ਹਾਂਜੀ। ਹਾਂਜੀ। ਜੀ। ਅੱਛਾ।
ਤਿੰਨ ਚਾਰ ਦਿਨ ਅਸੀਂ ਉੱਥੇ ਰਹੇ।
ਹੂੰ ਹੂੰ।
ਕਹਿਣ ਲੱਗਾ ਵੀ ਇੱਥੇ ਤਾਂ ਨਿਆਣੇ ਪੜ੍ਹਨਗੇ, ਉੱਥੋਂ ਹਟਾਇਆ ਸਾਨੂੰ।
ਅੱਛਾ।
ਫਿਰ ਸਾਨੂੰ ਗੁਰਦੁਆਰੇ 'ਚ ਵਾੜਤਾ, ਗੁਰਦੁਆਰੇ 'ਚ ਤਿੰਨ ਚਾਰ ਦਿਨ ਰਹੇ।
ਸਹੀ। ਇਹ ਗੁਰਦੁਆਰਾ ਇਦਾਂ ਦਾ ਹੀ ਹੈ ਕਿ ਬਦਲਿਆ ਕੁਛ?
ਉਹ ਹੀ ਆ ਪਹਿਲੀ ਇਮਾਰਤ ਸੀ।
ਨਹੀਂ ਨਹੀਂ, ਉੱਦਾਂ ਹੀ
ਅੱਛਾ, ਇਹਦੇ ਵਿੱਚ ਕੋਈ ਸੀ ਮਤਲਬ ਉਹ ਜਿਸ ਤਰ੍ਹਾਂ ਮੀਨਾਰ ਬਣੇ ਹੁੰਦੇ ਨੇ, ਗੁੰਬਦ ਬਣੇ ਹੁੰਦੇ ਨੇ?
ਨਹੀਂ, ਉਹ ਨਹੀਂ, ਪੂਜਾ ਕਰਨ ਦੀ ਉਹਨੇ ਜਗ੍ਹਾ ਹੈਗੀ ਸੀ।
ਪਹਿਲਾਂ ਹੈਗੀ ਸੀ, ਉਹ ਖਤਮ ਖਤਮ ਹੋ ਗਿਆ ਸਭ।
ਐਦਾਂ ਕੰਧ ਸੀ ਕੀਤੀ ਵੀ।
ਅੱਛਾ।
ਤੇ ਫਿਰ ਸਾਨੂੰ ਉੱਥੇ ਬਿਠਾਇਆ। ਫਿਰ ਕਹਿਣ ਲੱਗੇ ਮਸੀਤ ਬਣਾਉਣੀ,
ਗੇਟ ਵੀ ਲੱਕੜ ਦਾ ਹੋ ਗਿਆ ਜਦੋਂ ਬਹੁਤ ਹੋ ਗਿਆ।
ਹਾਂਜੀ।
ਫਿਰ ਸਾਨੂੰ ਉੱਥੋਂ ਵੀ ਕੱਢ ਦਿੱਤਾ।
ਅੱਛਾ।
ਉੱਥੋਂ ਕੱਢ ਦਿੱਤਾ ਮੁਹੰਮਦ ਕਵਾਲ ਜਿਹੜਾ ਵਾ
ਆ ਇਹ ਜਿਹੜਾ ਘਰ ਇਹਨਾਂ ਦਾ ਹਵੇਲੀ ਸੀ, ਫਿਰ ਇੱਧਰ ਆ ਗਏ।
ਹਾਂਜੀ, ਠੀਕ।
ਇਹ ਤਾਂ ਆ ਆ
ਹਾਂ,
ਉਹ ਪਾਲਾ ਆ ਪਾਲ
ਦਿੱਤਾ
ਨੂੰ ਕਰ ਗਏ ਜਗ੍ਹਾ।
ਮਕਾਨ,
ਸਾਨੂੰ ਨਾ ਮੁਹੰਮਦ ਕਵਾਲ ਵਾਲਾ।
ਅੱਛਾ, ਇਹ ਨੁੱਕਰ। ਠੀਕ ਹੈ, ਠੀਕ।
ਆ ਪਾਲੇ ਮਕਾਨ ਬਣਾਇਆ
ਇੱਕ ਇੱਧਰਲੇ ਪਾਸੇ ਦੋ ਘਰ ਜਲਾਇਆ ਹੁੰਦੇ ਸੀ, ਉਹ ਫਿਰ ਮੁਲਤਾਨ ਚਲੇ ਗਏ ਤੇ ਇੱਕ ਉਹ ਵੀ
ਹਾਂਜੀ। ਸਹੀ ਹੈ।
ਇਹ ਪੁੱਛਦੇ ਵੀ ਜਦੋਂ ਗੁਰਦੁਆਰਾ ਜਾਣ ਕੇ ਬੈਠੇ, ਉਹਨਾਂ ਦੀ ਪੂਜਾ ਕਰਨ ਵਾਲੀ ਜਗ੍ਹਾ ਹੈਗੀ ਸੀਗੀ?
ਉਹਨਾਂ ਨੂੰ ਸਾਂਭ ਲਿਆ। ਹੈਂ,
ਥੋੜਾ ਥੋੜਾ ਹੁੰਦਾ ਸੀ।
ਥੋੜਾ ਥੋੜਾ ਹੈਗਾ ਸੀ ਪੂਜਾ ਕਰਨ ਵਾਲੀ ਜਗ੍ਹਾ ਗੁਰਦੁਆਰੇ ਦੇ ਵਿੱਚ?
ਜਿੱਥੇ
ਗੁਰਦੁਆਰੇ ਜਗ੍ਹਾ ਹੈਗੀ ਸੀ।
ਉਹਨਾਂ ਨੂੰ ਪੁੱਛਣ ਤੋਂ।
ਜਿੱਥੇ ਮਾਂ ਜੀ ਉਹ ਜਿੱਥੇ ਆ ਕੇ ਜਿਵੇਂ ਆਪਾਂ ਨਮਾਜ਼ ਪੜ੍ਹਦੇ ਹਾਂ ਮਸੀਤੇ ਜਾ ਕੇ,
ਹਾਂ ਹਾਂ
ਇਹ ਬਾਤ ਕਰ ਰਹੇ ਹਾਂ।
ਐਵੇਂ ਉਹ ਇਬਾਦਤ ਕਰਦੇ ਨੇ ਨਾ ਆਪਣੀ, ਉਹ ਗੁਰਦੁਆਰੇ ਜਾ ਕੇ ਉਹ ਜਿਹੜੀ ਜਗ੍ਹਾ ਬਣੀ।
ਹੁਣ ਥੜਾ ਸੀ ਐਡਾ ਬਣਾਇਆ, ਥੜਾ ਸੀਗਾ,
ਅੱਛਾ, ਥੜਾ ਹੈਗਾ ਸੀ।
ਇਹ ਇਹਦਾ ਟੱਲੀਆਂ ਟੁੱਲੀਆਂ ਖਤਮ ਉਹ
ਹਾਂ, ਉਹ ਫਿਰ ਭਰਤੀ ਜੀ ਆ ਗਿਆ ਉਹ ਭਰਤੀ।
ਥੜਾ ਸੀਗਾ। ਫਿਰ ਇਹਨਾਂ ਨੂੰ ਬਸ ਬੁਸ ਬੰਨਣ ਲੱਗ ਪਏ, ਇਹਨਾਂ ਨੇ ਭਰਤੀ ਪਾ ਲਈ।
ਇੱਥੇ ਆ ਗਏ ਪਰਤੇ ਸੀ। ਨਹੀਂ, ਉਹ ਪਹਿਲਾਂ ਥੋੜਾ ਅੱਗੇ ਗਿਆ ਤਾਂ ਪਸ਼ੂ ਉਹਨਾਂ ਵਿੱਚ
ਜੀ ਜੀ।
ਪਹਿਲਾਂ ਉਹਨਾਂ ਨੇ ਖਤਮ ਕਰ ਲਿਆ ਹੋਰ ਕਰ
ਪਹਿਲਾਂ ਹੋਰ ਕਰ ਰਹੇ ਨੇ ਸੂਬੇਦਾਰ ਜਿਹੜਾ।
ਏਦਾਂ ਸੂਬੇਦਾਰਾਂ ਨੇ ਸਾਂਭ ਲਿਆ ਸੀ ਨਾ,
ਸੰਤ ਸੰਤ
ਸਹੀ।
ਸੂਬੇਦਾਰਾਂ ਨੇ ਭਰਤੀ ਭੁਰਤੀ ਪਾ ਲਈ, ਏਦਾਂ ਕੰਧ ਕਰ ਲਈ, ਪਰਲਾ ਪਾਸਾ ਜਿਹੜਾ ਸੋ ਵਿਹਲਾ ਰਹਿਣ ਦਿੱਤਾ, ਇੱਧਰ ਕੰਧ ਕਰ ਲਈ, ਉਰੇ ਨਲਕਾ ਲਾਇਆ ਸੀ ਉਹਨਾਂ ਦਾ
ਸਹੀ।
ਉਹ ਕਿੰਨੇ ਸਾਲ ਰਹੇ ਹੋਣਗੇ?
ਗੇਟ ਦੇ ਗੇਟ 'ਚ।
ਦੋ ਸਾਲ ਹੋ ਗਏ ਸੀ।
ਉੱਥੇ ਕਿੰਨਾ ਕੁ ਚਿਰ ਰਹਿ ਲਿਆ ਫਿਰ ਤੁਸੀਂ?
ਤਿੰਨ ਚਾਰ ਦਿਨ ਸਾਨੂੰ ਤਾਂ ਰਹਿਣ ਦਿੱਤਾ ਸਾਰੇ
ਬਸ।
ਹੂੰ, ਹੋਰ ਹੈ
ਸੂਬੇਦਾਰ ਕਹਿੰਦਾ ਇਹ ਮਸੀਤ ਬਣਾਈ
ਹੋਰ ਹੈ
ਚਾਲੀ ਪੰਜਾਹ ਸੱਠ
ਹੈ,
ਸੱਤਰ ਬਹੱਤਰ ਸਾਲ।
ਸੱਤਰ ਸਾਲ, ਸੱਤਰ
ਮਸੀਤ ਬਣਾਈ ਪਿਆ।
ਹਾਂ।
ਸਹੀ। ਇਹ ਪਹਿਲੀ ਮਸੀਤ ਹੈ ਪੁਰਾਣੀ
ਇਹ ਫਿਰ ਫੇਰ ਬਣਾਈ ਮਗਰ ਮੁਸਲ।
ਲਈ ਸੀ ਅਸੀਂ ਤੇ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੋਏ ਹਾਂ। ਮਾਂ ਜੀ ਨਾਲ ਮਜ਼ੀਦ ਗੱਪਸ਼ਪ ਜਿਹੜੀ ਜਿੰਨੀ ਵੀ ਹੈ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ ਤੇ ਹੁਣ ਥੋੜ੍ਹੀ ਬਹੁਤ ਡਿਟੇਲ ਹੋਰ ਹੈ। ਅੱਛਾ, ਉਧਰ ਦੀ ਕੋਈ ਗੱਲਬਾਤ ਕੋਈ ਸੁਣਾਓ ਕੋਈ ਜਿਹੜੀ ਤੁਹਾਡੇ ਜਿਹੜਾ ਲੰਘਿਆ ਵੇਲਾ ਯਾਦ ਆਉਂਦਾ ਹੈ, ਯਾਦਦਾਸ਼ਤ ਬਣੀ ਹੋਈ ਹੈ, ਤੁਹਾਨੂੰ ਵੇਖ ਕੇ ਖੁਸ਼ੀ ਹੁੰਦੀ ਹੈ, ਮਤਲਬ ਯਾਦ ਕਰਕੇ ਉੱਥੋਂ ਦੀ।
ਹੁਣ ਕਿੰਨੇ ਸਾਲ ਹੋ ਗਏ, ਕੀ ਯਾਦ ਕਰਨਾ।
ਅੱਛਾ।
ਹੁਣ ਕੀ
ਕੋਈ ਗੱਲਬਾਤ ਨਹੀਂ ਐਸੀ ਵੀ ਜਿਹੜੀ ਯਾਦ ਆਉਂਦੀ ਹੋਵੇ?
ਆਉਂਦੀਆਂ ਤਾਂ ਬਥੇਰੀਆਂ ਤਾਂ ਹੁਣ ਕੀ ਕਰੀਏ।
ਅੱਛਾ, ਸਹੇਲੀ ਯਾਦ ਆਉਂਦੀ ਹੈ, ਸਹੇਲੀਆਂ ਜਿਹੜੀਆਂ ਨਾਲ?
ਸਹੇਲੀਆਂ ਆਉਂਦੀਆਂ।
ਤੇ ਜੇ ਉਹ ਵੀਡੀਓ ਵੇਖਦੀਆਂ ਹੋਈਆਂ ਤਾਂ ਫੇਰ ਉਹਨਾਂ ਨੂੰ ਵੀ ਤੇ ਆਪਣੀ ਸਹੇਲੀ ਦੀ ਯਾਦ ਆਉਣੀ ਹੈ ਨਾ।
ਹਾਂ, ਹੁੰਦੀ ਆ ਉਹ ਵੀ ਜਿਹੜਾ ਇੱਕ ਤਾਂ ਨਹੀਂ ਸੀ ਜਾਈਦਾ ਉਹਨਾਂ ਦੇ ਕੋਲ।
ਅੱਛਾ।
ਤੇ ਅਗਲੀਆਂ ਕਹਿੰਦੀਆਂ ਕਹਿੰਦੀਆਂ ਸੀ ਕਿ ਆਉਣ ਆਈਆਂ ਨਹੀਂ, ਆਈਆਂ ਨਹੀਂ ਤੁਸੀਂ।
ਆਈਆਂ ਨਹੀਂ। ਹਾਂ।
ਹੈਂ, ਤੁਸੀਂ ਆਓ। ਉਹ ਜਦੋਂ ਫਿਰ ਅੰਮ੍ਰਿਤਸਰ ਘੱਲ ਦਿੱਤੇ ਆ ਮੁੰਡੇ ਕੁੜੀਆਂ ਸਾਰੇ, ਉਹ ਤੋਂ ਪੁੱਛਣਾ ਵੀ ਤਾਇਆ ਨਿਆਣੇ ਕਿੱਧਰ ਗਏ?
ਜੀ ਜੀ। ਹਾਂਜੀ। ਅੱਛਾ।
ਤਾਂ ਕਹਿਣਾ ਵਿਆਹ ਗਏ ਅੰਮ੍ਰਿਤਸਰ।
ਹੂੰ ਹੂੰ।
ਤੇ ਘੱਲੇ ਉਹਨਾਂ ਡਰਦੇ ਆ ਨਾ ਵੀ ਇਹ ਬਣ ਜਾਣਾ ਪਾਕਿਸਤਾਨ ਤਾਂ ਅਸੀਂ ਨਿਆਣੇ ਕਿੱਧਰ ਕੱਢ ਦਈਏ ਤੇ ਸਿਆਣੇ ਫਿਰ ਮਗਰ ਭੱਜ ਭੁੱਜ ਜਾਵਾਂਗੇ।
ਸਹੀ। ਹੂੰ। ਜੀ ਜੀ, ਮਤਲਬ ਉਹਨਾਂ ਨੇ ਪਹਿਲੇ ਬੰਦੋਬਸਤ ਕਰ ਲਿਆ ਸੀ ਆਪਣਾ।
ਆਹ ਉਹਨਾਂ ਬੰਦੋਬਸਤ ਪਹਿਲਾਂ ਕਰ ਖੱਤਰੀਆਂ ਦਾ ਇੱਕੋ ਘਰ ਸੀਗਾ।
ਘਰ ਇੱਕ ਸੀ ਨਾ Jalandhar ਦੇ ਵਿੱਚ।
ਘਰ ਇੱਕੋ ਹੀ ਸੀ ਨਾ ਖੱਤਰੀਆਂ ਦਾ।
ਤੇ ਉਹ ਦੋ ਭਰਾ ਸੀਗੇ?
ਦੋ ਭਰਾ, ਇੱਕ ਤਾਂ ਟੱਬਰ ਦੇ ਇੱਕ ਕੁਆਰਾ ਹੀ ਸੀ ਉੱਦਾਂ ਤੇ ਇੱਕ ਦਾ ਟੱਬਰ ਦੇ ਸੀ।
ਅੱਛਾ ਅੱਛਾ।
ਉਹ ਕੁਛ ਵਿੱਚੋਂ ਉਹਨਾਂ ਦੇ ਬਹੁਤ ਬਹੁਤ ਹੋ ਗਏ। ਉਹ ਤਾਂ ਏਦਾਂ ਕਰਦੇ ਹੁੰਦੇ ਸੀ, ਜਦੋਂ ਉਹਨਾਂ ਦੀ ਨੂੰਹ ਫੌਤ ਹੋਈ ਨਾ, ਉਹਨਾਂ ਮੇਖਾਂ ਠੋਕੀਆਂ ਪੈਰਾਂ ਦੇ ਵਿੱਚ ਵੀ ਬੁਰਕੇ ਨਾ ਆ ਜਾਣ।
ਹੂੰ। ਅੱਛਾ। ਹਾਂ। ਓਏ ਹੋਏ।
ਚਲ
ਅੱਛਾ।
ਪੈਰਾਂ 'ਚ ਤੇ ਮੇਖਾਂ ਹਥੌੜੀਆਂ ਦੇ ਨਾਲ ਠੋਕੀਆਂ।
ਇਹ ਤੁਸੀਂ ਆਪ ਵੇਖਿਆ?
ਹਾਂ, ਅਸੀਂ ਆਪ ਵੇਖਿਆ ਕਿ ਇੰਨੀ ਕੁ ਭੀੜੀ ਜਿਹੀ ਗਲੀ ਸੀ, ਉੱਥੋਂ ਦੀ ਫਿਰ ਲੰਘਾ ਕੇ ਲਗਾਏ ਤੇ ਜਾ ਕੇ ਇੰਨੀਆਂ ਲੱਕੜਾਂ ਚਿਣ ਲੈਣੀਆਂ
ਹਾਂ। ਹਾਂ।
ਉਹ ਸਾੜਦੇ ਹਾਂ।
ਸਿਵੇ ਸਿੱਧੇ ਬੇਹ ਦੇ ਕੋਲ, ਇੰਨੀਆਂ ਲੱਕੜਾਂ ਚਿਣ ਕੇ ਤੇ ਵਿੱਚ ਪਾ ਕੇ ਤੇ ਉੱਤੇ ਅੱਗ ਲਾ ਦੇਣੀ, ਉੱਤੇ ਅੱਗ ਲਾ ਦੇਣੀ ਤੇ ਉਹ ਜਿਹੜੀ ਸਵਾਹ ਹੋਣੀ ਉਹ ਫਿਰ ਬੇਹ ਦੇ ਵਿੱਚ ਰੋੜ
ਹੂੰ। ਹਾਂ।
ਉਹ ਦਰਿਆ ਚ ਰੋਡ ਤੇ ਗੰਗਾ ਚ।
ਦੇਣੀ।
ਅੱਛਾ, ਨਹਿਰ ਚ ਜਾਂ ਦਰਿਆ ਚ ਰੋੜ
ਹਾਂ ਹਾਂ,
ਹਾਂ,
ਦੇਣੀ।
ਗੰਗਾ
ਹਾਂ।
ਬੇਹ ਸੀ ਸਾਡੇ ਕੋਲ, ਉਹ ਵਿੱਚ ਰੋੜ ਦੇਣੀ।
ਨਹਿਰ ਵੀ ਲਾਗੇ ਹੁੰਦੀ ਸੀ ਤੁਹਾਡੇ?
ਆ ਜਿਹੜੀ ਇੱਥੋਂ ਨੱਬੇ ਦੇ ਕੋਲ ਦੀ ਜਾਂਦੀ ਸੀ, ਉਹ ਹੁੰਦੀ ਸੀ ਉੱਧਰ।
ਆ ਨਹਿਰ ਹੁੰਦੀ ਸੀ, ਨਹਿਰ।
ਅੱਛਾ, ਇਹ ਜਿਹੜੀ ਆ ਸੁੱਖ ਬਿਆਸ ਹੈ।
ਇਹ ਨਹਿਰ ਜੀ। ਹਾਂ,
ਦਰਿਆ ਆ ਨਹਿਰ ਜਿਹੜੀ ਨਹਿਰ।
ਆ ਆ ਜਿਹੜੀ ਆ ਨਹਿਰ ਜਿਹੜੇ ਨਾ,
ਨਹਿਰ ਜਿਹੜੀ ਹੈ।
ਅੱਛਾ।
ਇਹਦੇ ਨਾਲ ਪਰਲੇ ਪਾਸੇ ਬੇਹ ਹੁੰਦੀ ਸੀ, ਨਾਲ ਹੀ ਨਹਿਰ ਦੇ ਇੱਥੇ ਲੱਕੜ ਹੁੰਦੀ ਸੀ ਜਦੋਂ ਅਸੀਂ ਆਏ ਆ ਨਾ।
ਅੱਛਾ। ਠੀਕ ਹੈ।
ਨਹੀਂ, ਮੈਂ ਉੱਥੇ ਉੱਥੇ ਪੁੱਛਦੇ ਆ ਇੰਡੀਆ ਚ।
ਉੱਥੇ ਦੀ ਗੱਲ ਕਰ ਰਿਹਾ, ਉੱਥੇ।
ਉੱਧਰੋਂ ਜਿਹੜੀ ਬੇਹ ਆਉਂਦੀ ਸੀ ਨਾ, ਉਹ ਇੱਥੇ ਨਾਲ ਦੀ ਸੀ।
ਇਹ ਜੀ, ਇਹ ਉੱਥੋਂ ਦੀ ਸੀ।
ਇਹੀ ਉਧਰੋਂ ਆਉਂਦੀ ਸੀ?
ਹਾਂ, ਇਹ ਹੁੰਦੀ ਸੀ।
ਹਾਂ, ਪਾਣੀ ਸਾਰਾ ਉੱਧਰੋਂ ਹੀ ਆਉਂਦਾ ਸੀ।
ਅੱਛਾ। ਠੀਕ ਹੈ, ਠੀਕ। ਅੱਛਾ ਜੀ, ਇਹ ਸੀ ਗੱਲਬਾਤ ਬੀਬੀ ਹੋਰਾਂ ਦੀ, ਮਾਂ ਜੀ ਹੋਰਾਂ ਦੀ ਗੱਲਬਾਤ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਇਸ ਬਾਰੇ ਅਗਰ ਤੁਸੀਂ ਕੁਝ ਵੀ ਜਾਣਦੇ ਹੋ ਤੇ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਤੇ ਇਸ ਤੋਂ ਇਲਾਵਾ ਆਪਣੇ ਵਰਿੰਦਰ ਔਲਖ ਸਾਹਿਬ, ਤੁਹਾਡੇ ਵਾਸਤੇ ਪ੍ਰੋਜੈਕਟ ਹੈ ਤੇ ਇਸ ਨੂੰ ਜ਼ਰਾ ਕੋਸ਼ਿਸ਼ ਕਰਿਆ ਜੇ ਕਿ ਉੱਥੋਂ ਜਾ ਕੇ ਮਾਲੂਮਾਤ ਲਓ, ਅਗਰ ਕੋਈ ਉਸ ਵੇਲੇ ਦਾ ਬਜ਼ੁਰਗ ਜਾਂ ਕੋਈ ਵੀ ਫੈਮਿਲੀ ਜਿਹੜੀ ਇਹਨਾਂ ਨੂੰ ਜਾਣਦੀ ਹੋਵੇ ਜਾਂ ਇਹਨਾਂ ਦੇ ਬਾਰੇ 'ਚ ਕੁਝ ਵੀ ਤੁਹਾਨੂੰ ਅਗਰ ਮਾਲੂਮਾਤ ਹਾਸਲ ਹੋਣ ਤੇ ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ ਨਵੀਂ ਸਟੋਰੀ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਅਸਲਾਮ ਅਲੈਕੁਮ।